ਨਮਸਕਾਰ। ਦੇਸ਼ ਵਿਦੇਸ਼ ਵਿੱਚ dd punjabi ਦਾ ਆਨੰਦ ਮਾਣ ਰਹੇ ਪਿਆਰੇ ਦਰਸ਼ਕੋ, ਤੁਹਾਡਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Hello Doctor. ਮੈਂ ਹਾਂ ਡਾਕਟਰ ਵਿਪੁਲ। ਤੁਸੀਂ ਸਾਰੇ ਜਾਣਦੇ ਹੋ ਕਿ ਲਾਈਵ ਪ੍ਰੋਗਰਾਮ ਹੈ, ਇਹ ਸਿਹਤ ਸੰਬੰਧੀ ਗੱਲਾਂ ਬਾਤਾਂ ਬਾਰੇ ਇਹ ਪ੍ਰੋਗਰਾਮ ਹੈ। ਅੱਜ ਦਾ ਜਿਹੜਾ ਸਾਡਾ ਵਿਸ਼ਾ ਰਹੇਗਾ, ਵਿਸ਼ਾ ਰਹੇਗਾ ਸਾਡਾ ਅੱਖਾਂ ਦੀਆਂ ਬਿਮਾਰੀਆਂ, ਯਾਨੀ ਅੱਖਾਂ ਦੀਆਂ ਕਿਹੜੀ ਕਿਹੜੀ ਤਕਲੀਫਾਂ ਆਮ ਤੌਰ ਤੇ ਹੁੰਦੀਆਂ ਤੇ ਉਹਨਾਂ ਦੇ ਕਿਹੜੇ ਕਿਹੜੇ ਆਪਰੇਸ਼ਨਸ ਕਿਹੜੇ ਕਿਹੜੀ ਤਕਨੀਕ ਨਾਲ ਕੀਤੇ ਜਾਂਦੇ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਉਚੇਚੇ ਤੌਰ ਤੇ ਜਿਹੜੇ ਡਾਕਟਰ ਸਾਹਿਬ ਸਾਡੇ ਕੋਲ ਖਾਸ ਮਹਿਮਾਨ ਨੇ, ਉਹ ਨੇ doctor M P S Bhatia. Doctor M P S Bhatia ਬੜੇ ਮਸ਼ਹੂਰ ਆਈ ਸਰਜਨ ਨੇ। ਡਾਕਟਰ ਸਾਹਿਬ, ਤੁਹਾਡਾ ਸਟੂਡੀਓ 'ਚ ਸਵਾਗਤ ਹੈ।
ਨਮਸਕਾਰ।
ਪਿਆਰੇ ਦਰਸ਼ਕੋ, ਤੁਸੀਂ ਜਾਣਦੇ ਹੋ ਲਾਈਵ ਪ੍ਰੋਗਰਾਮ ਹੈ, ਤੁਸੀਂ ਆਪਣੇ ਸਵਾਲ ਕਰਕੇ ਇਸ ਪ੍ਰੋਗਰਾਮ 'ਚ ਸ਼ਿਰਕਤ ਕਰ ਸਕਦੇ ਹੋ। ਸਾਨੂੰ ਤੁਹਾਡੇ ਫੋਨ ਕਾਲਸ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ। ਸਾਡੇ ਨੰਬਰ ਹਾਲਾਂਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਮੈਂ ਫਿਰ ਵੀ ਇੱਕ ਦੁਹਰਾ ਦਿੰਦਾ, ਇੱਕ ਵਾਰੀ ਨੋਟ ਕਰ ਲਓ। ਸਾਡੇ ਨੰਬਰ ਨੇ ਦੋ ਇਕਿਆਸੀ ਬਤਾਲੀ ਇਕਾਹਠ ਤੇ ਦੋ ਇਕਿਆਸੀ ਬਤਾਲੀ ਚੌਂਹਠ। ਤੇ ਜੇ ਤੁਸੀਂ ਜਲੰਧਰ ਦੇ ਬਾਹਰੋਂ ਗੱਲ ਕਰ ਰਹੇ ਹੋ ਤਾਂ ਸਾਡਾ ਏਰੀਆ ਕੋਡ ਜ਼ੀਰੋ ਇੱਕ ਸੌ ਇਕਿਆਸੀ ਲਗਾਉਣਾ ਨਾ ਭੁੱਲਣਾ। ਫੋਨ ਕਾਲਸ ਦਾ ਬੇਸਬਰੀ ਨਾਲ ਇੰਤਜ਼ਾਰ, ਆਪਣੇ ਸਵਾਲਾਂ ਨੂੰ ਤਿਆਰ ਰੱਖੋ। ਡਾਕਟਰ ਸਾਹਿਬ, ਅੱਖਾਂ ਦੀਆਂ ਬਿਮਾਰੀਆਂ ਦੀ ਗੱਲ ਕਰਦੇ ਹਾਂ ਤਾਂ ਆਪਾਂ ਸ਼ੁਰੂਆਤ ਕਰਦੇ ਹਾਂ ਕਿ ਜਿਹੜਾ ਅੱਜ ਕੱਲ੍ਹ ਦਾ ਮੌਸਮ ਹੈ, ਬੜਾ ਡਰਾਈ ਜਿਹਾ ਵਿੱਚੋਂ ਹੋ ਜਾਂਦਾ ਹੈ ਨਾ ਜੀ, ਠੰਡ ਹੈ, ਇਹਨਾਂ ਦਿਨਾਂ 'ਚ ਆਮ ਤੌਰ ਤੇ ਕਿਹੜੀਆਂ ਸਮੱਸਿਆਵਾਂ ਅੱਖਾਂ ਦੀਆਂ ਸਾਨੂੰ ਦੇਖਣ ਨੂੰ ਮਿਲਦੀਆਂ?
ਹਾਂਜੀ। ਹਾਂਜੀ। ਹੂੰ ਹੂੰ। ਅੱਖਾਂ ਦੀ ਜਿਹੜੀ ਸਭ ਤੋਂ ਮੇਨ ਸਮੱਸਿਆ ਅੱਜ ਕੱਲ੍ਹ ਫੇਸ ਕਰ ਰਹੇ ਹਾਂ ਅਸੀਂ, ਉਹ ਇਹ ਹੈ ਕਿ ਜਿੱਦਾਂ ਅਸੀਂ ਇਨਵਾਇਰਮੈਂਟ 'ਚ ਦੇਖਦੇ ਹਾਂ ਪੋਲਿਊਟੈਂਟਸ ਬਹੁਤ ਨੇ, ਪੋਲਿਊਸ਼ਨ ਬਹੁਤ ਜ਼ਿਆਦਾ ਹੈਗੀ ਹੈ।
ਜੀ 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 ਜੀ
ਉਹ ਚਾਹੇ ਗਰਮੀਆਂ ਹੋਣ, ਸਰਦੀਆਂ ਹੋਣ, ਜਿਹੜਾ ਮਰਜ਼ੀ ਮੌਸਮ ਹੋਵੇ, ਰੋਡਸ 'ਤੇ ਇੰਨੀ ਜ਼ਿਆਦਾ ਪੋਲਿਊਸ਼ਨਸ ਹੈ, ਜਦੋਂ ਅਸੀਂ ਜਾਂਦੇ ਹਾਂ ਅਲਰਜੀ ਹੋ ਜਾਂਦੀ ਹੈ।
ਜੀ ਜੀ
ਨੰਬਰ ਦੋ, ਅੱਜ ਕੱਲ੍ਹ ਜਿੱਦਾਂ ਵਿੰਟਰ ਸੀਜ਼ਨ ਹੈਗਾ, ਡਰਾਈਨੈਸ ਹੋ ਜਾਂਦੀ ਹੈ।
ਜੀ ਜੀ ਜੀ
ਅਲਰਜੀ ਅਤੇ ਡਰਾਈਨੈਸ ਅੱਜ ਕੱਲ੍ਹ ਇਹ ਦੋ ਪ੍ਰੋਬਲਮਸ ਜਿਹੜੀਆਂ ਕਾਮਨ ਚੱਲ ਰਹੀਆਂ ਹੈਗੀਆਂ।
ਕਾਮਨ ਚੱਲ ਰਹੀ ਹੈ। ਜੀ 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 ਡਾਕਟਰ ਸਾਹਿਬ, ਮੈਂ ਪੁੱਛਣਾ ਚਾਹਾਂਗਾ ਫਿਰ ਇਹਦਾ ਆਮ ਤੌਰ ਤੇ ਕੀ ਮੈਨੇਜਮੈਂਟ ਕਰਨੀ ਚਾਹੀਦੀ ਹੈ ਇਹਦੇ?
ਇਹਦੇ ਵਿੱਚ ਜਿਹੜਾ ਪੋਲਿਊਸ਼ਨ ਹੈ ਉਹਦਾ ਤਾਂ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਬਚਾਅ।
ਜੀ।
ਮਤਲਬ ਜਿੱਦਾਂ ਤੁਸੀਂ ਬਾਹਰ ਜਾਂਦੇ ਹੋ, ਜੇ ਤੁਸੀਂ ਕੋਈ ਟੂ ਵੀਲਰ ਚਲਾ ਰਹੇ ਹੋ ਜਾਂ ਤੁਸੀਂ ਪੈਦਲ ਵੀ ਜਾ ਰਹੇ ਹੈਗੇ ਆ, ਤਾਂ ਕੋਈ ਨਾ ਕੋਈ ਪ੍ਰੋਟੈਕਟਿਵ ਗਲਾਸਿਸ, ਤਾਂ ਕਿ ਸਿੱਧੀ ਹਵਾ ਜਾਂ ਡਸਟ ਤੁਹਾਡੀਆਂ ਅੱਖਾਂ 'ਚ ਨਾ ਪਵੇ।
ਜੀ। ਹੂੰ ਗੋਗਲਸ ਜਾਂ ਸਪੈਕਸ।
ਕੋਈ ਵੀ, ਹਾਂ, ਕੋਈ ਵੀ ਚੀਜ਼ ਵੀ ਉੱਡ ਕੇ ਅੱਖ 'ਚ ਪੈ ਸਕਦੀ ਹੈ, ਜਿਸ ਹਿਸਾਬ ਨਾਲ ਸਪੀਡ ਨਾਲ ਗੱਡੀਆਂ ਲੰਘਦੀਆਂ ਨੇ ਸੜਕਾਂ 'ਤੇ। ਉਹ ਸਾਨੂੰ ਇੱਕ ਤਾਂ ਪ੍ਰੋਟੈਕਸ਼ਨ ਰੱਖਣੀ ਚਾਹੀਦੀ ਹੈ ਅੱਖਾਂ ਦੀ।
ਜੀ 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 ਜੀ
ਨੰਬਰ ਦੋ, ਸਾਨੂੰ ਜਿਹੜਾ ਹੈਗਾ ਜੇ ਮੰਨ ਲਓ ਸਾਡੀ ਅੱਖ ਕੋਈ ਲਾਲ ਕੁਛ ਅੱਖ 'ਚ ਉੱਡ ਕੇ ਪੈ ਗਿਆ, ਉਹਨੂੰ ਮਲਣਾ ਨਹੀਂ ਚਾਹੀਦਾ।
ਜੀ। ਜੀ।
ਉਸੇ ਵੇਲੇ ਸਾਨੂੰ ਜੇ ਲੱਗਦਾ ਕਿ ਅੱਖ 'ਚ ਕੋਈ ਚੀਜ਼ ਪਈ ਹੈ ਤਾਂ ਡਾਕਟਰ ਨੂੰ ਦਿਖਾ ਕੇ ਹੀ ਉਹਦਾ ਇਲਾਜ ਕਰਵਾਉਣਾ ਚਾਹੀਦਾ।
ਡਾਕਟਰ ਸਾਹਿਬ, ਆਮ ਤੌਰ ਤੇ ਅੱਜ ਕੱਲ੍ਹ ਦੇ ਮੌਸਮ 'ਚ ਅੱਖਾਂ ਦੇ ਬਚਾਅ ਲਈ ਤੁਸੀਂ ਦੱਸਿਆ ਇੱਕ ਤਾਂ ਐਨਕ ਲਗਾਓ ਜਾਂ ਸਪੈਕਸ ਲਗਾਓ ਜਾਂ ਗੋਗਲਸ ਲਗਾਓ।
ਹੂੰ ਹੂੰ ਹਾਂਜੀ।
ਦੂਸਰੀ ਚੀਜ਼ ਕੋਈ ਘਰੇਲੂ ਨੁਸਖਾ ਜਾਂ ਕੋਈ ਐਸੀ ਚੀਜ਼ ਜਿਹੜੀ ਅੱਖ 'ਚ ਰੋਜ਼ ਪਾਈ ਜਾਏ ਤਾਂ ਅੱਖਾਂ ਬਚੀਆਂ ਰਹਿਣ ਇਸ ਮੌਸਮ 'ਚ ਖਰਾਬ ਹੋਣ ਤੋਂ?
ਨਹੀਂ, ਇਹ ਅੱਖਾਂ 'ਚ ਆਪਣੇ ਆਪ ਕੁਛ ਵੀ ਨਹੀਂ ਪਾਉਣਾ ਚਾਹੀਦਾ।
ਜੀ।
ਜੇ ਤੁਹਾਨੂੰ ਲੱਗਦਾ ਵੀ ਅੱਖਾਂ 'ਤੇ ਜਲਨ ਹੋ ਰਹੀ ਹੈ, ਰੜਕ ਪੈ ਰਹੀ ਹੈ ਜਾਂ ਪਾਣੀ ਬਾਰ-ਬਾਰ ਵਗ ਰਿਹਾ, ਤਾਂ ਸਭ ਤੋਂ ਇੰਪੋਰਟੈਂਟ ਹੈਗਾ ਤੁਸੀਂ ਪਾਣੀ ਲੈ ਕੇ ਬਰਤਨ 'ਚ, ਸਾਫ਼ ਬਰਤਨ 'ਚ ਕੋਟਨ ਬੋਇਲ ਕਰਕੇ ਠੰਡਾ ਕਰ ਲਓ।
ਜੀ। ਜੀ। ਜੀ।
ਕੋਟਨ ਜਦੋਂ ਬੋਇਲ ਹੋ ਕੇ ਠੰਡੀ ਹੋ ਜਾਏ, ਰੂਮ ਟੈਂਪਰੇਚਰ 'ਤੇ ਆ ਜਾਏ, ਕੋਟਨ ਸਕਵੀਜ਼ ਕਰਕੇ, ਜਿੱਦਾਂ ਪਹਿਲਾਂ ਕਹਿੰਦੇ ਸੀ ਰੂੰ ਦੇ ਤੂੰਬੇ ਨਾਲ ਅੱਖ ਸਾਫ਼ ਕਰ ਲਓ, ਤਾਂ ਕਿ ਜੋ ਵੀ ਕੋਈ ਇੱਥੇ ਡਸਟ ਵਗੈਰਾ ਤੁਹਾਡੇ ਲਿਡ ਮਾਰਜਨਸ 'ਤੇ ਲੱਗੀ ਹੈ ਉਹ ਸਾਫ਼ ਹੋ ਜਾਏ।
ਜੀ ਜੀ। ਜੀ ਬਿਲਕੁਲ। ਜੀ ਜੀ ਜੀ। ਜੀ ਡਾਕਟਰ ਸਾਹਿਬ, ਆਪਾਂ ਅੱਜ ਬੜਾ ਖੁੱਲ੍ਹਾ ਜਿਹਾ ਪ੍ਰੋਗਰਾਮ ਰੱਖਿਆ, ਆਪਾਂ ਅੱਖਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਬਾਰੇ ਗੱਲਬਾਤ ਕਰਾਂਗੇ, ਮੁੱਢਲੀਆਂ ਜਾਣਕਾਰੀਆਂ ਦਿਆਂਗੇ ਆਪਾਂ।
ਹਾਂਜੀ।
ਅੱਖਾਂ ਦੀਆਂ ਬਿਮਾਰੀਆਂ ਦੇ ਵਿੱਚ ਕਾਮਨ ਇੱਕ ਸੁਣਦੇ ਹਾਂ ਮੋਤੀਆ।
ਹਾਂਜੀ।
ਇਹ ਮੋਤੀਆ ਕੀ ਹੁੰਦਾ ਹੈ ਜੀ, ਕਿਉਂ ਹੁੰਦਾ ਹੈ?
ਮੋਤੀਆ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਹੁੰਦਾ ਚਿੱਟਾ ਮੋਤੀਆ, ਇੱਕ ਹੁੰਦਾ ਕਾਲਾ ਮੋਤੀਆ।
ਜੀ।
ਚਿੱਟਾ ਮੋਤੀਆ ਜਿਹੜਾ ਇਹ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਹੀਂ ਹੁੰਦੀ, ਉਮਰ ਦੇ ਹਿਸਾਬ ਨਾਲ ਜਿੱਦਾਂ ਸਮਝ ਲਓ ਸਾਡੇ ਵਾਲ ਚਿੱਟੇ ਹੋ ਰਹੇ ਹੈ, ਇੱਦਾਂ ਹੀ ਅੱਖ 'ਚ ਇੱਕ ਕੁਦਰਤ ਨੇ ਸਾਨੂੰ ਲੈਂਸ ਦਿੱਤਾ, ਉਹ ਲੈਂਸ ਜਿਉਂ-ਜਿਉਂ ਏਜ ਵੱਧਦੀ ਧੁੰਦਲਾ ਹੋ ਜਾਂਦਾ ਹੈ, ਉਹਨੂੰ ਅਸੀਂ ਕੈਟਰੈਕਟ ਜਾਂ ਚਿੱਟਾ ਮੋਤੀਆ ਕਹਿੰਦੇ ਹਾਂ।
ਜੀ ਜੀ ਜੀ। ਜੀ। ਜੀ ਜੀ ਜੀ। ਇਹ ਪਿਕਚਰ ਜਿਹੜੀ ਆਪਾਂ ਦਿਖਾ ਰਹੇ ਹਾਂ, ਮੇਰੇ ਖਿਆਲ ਇਹ ਉਸੇ ਚੀਜ਼ ਦੀ ਹੈ ਨਾ ਡਾਕਟਰ ਸਾਹਿਬ?
ਹਾਂਜੀ।
ਜੀ ਜੀ ਜੀ।
ਇਹ ਜਦੋਂ ਲੈਂਸ ਧੁੰਦਲਾ ਹੋ ਜਾਂਦਾ ਹੈ, ਚਿੱਟਾ ਪੈ ਜਾਂਦਾ ਹੈ, ਉਦੋਂ ਫਿਰ ਇਹਦਾ ਟਰੀਟਮੈਂਟ ਹੁੰਦਾ, ਲੈਂਸ ਨੂੰ ਅਸੀਂ ਰਿਮੂਵ ਕਰ ਦਈਦਾ, ਲੈਂਸ ਕੱਢ ਕੇ ਸਾਫ਼ ਲੈਂਸ ਪਾ ਦਈਦਾ।
ਅੱਛਾ ਜੀ। ਯਾਨੀ ਕਿ ਤੁਸੀਂ ਜਦੋਂ ਕੁਦਰਤੀ ਲੈਂਸ ਉਹਨੂੰ ਕੱਢ ਹੀ ਦਿੰਦੇ ਹੋ।
ਹਾਂ, ਕੁਦਰਤੀ ਲੈਂਸ ਹੈ, ਉਹਨੂੰ ਰਿਮੂਵ ਕਰਕੇ ਉਸੇ ਹੀ ਜਗ੍ਹਾ 'ਤੇ ਜਿੱਥੋਂ ਜਿਹੜੀ ਜਗ੍ਹਾ 'ਤੇ ਲੈਂਸ ਹੁੰਦਾ, ਉਹਦੇ ਟਰਾਂਸਪੇਰੈਂਟ ਲੈਂਸ, ਪਾਰਦਰਸ਼ੀ ਲੈਂਸ ਅਸੀਂ ਅੱਖ ਦੇ ਵਿੱਚ ਅੰਦਰ ਇੰਪਲਾਂਟ ਕਰ ਦਿੰਦੇ ਹਾਂ, ਉਹਨੂੰ ਇੰਟਰਾਓਕੂਲਰ ਲੈਂਸ ਕਹਿੰਦੇ ਨੇ।
ਜੀ। ਜੀ ਡਾਕਟਰ ਸਾਹਿਬ, ਮੈਨੂੰ ਇਹ ਜੀ ਜੀ ਇੰਟਰਾ ਓਕੂਲਰ ਲੈਂਸ ਤੁਸੀਂ ਲਗਾ ਦਿੰਦੇ ਹੋ, ਸਹੀ ਕਹਿ ਰਹੇ ਹੋ।
ਹਾਂਜੀ।
ਡਾਕਟਰ ਸਾਹਿਬ, ਇੱਕ ਆਮ ਤੌਰ ਤੇ ਸਮੱਸਿਆ ਆਉਂਦੀ ਹੈ ਕਿ ਪੇਸ਼ੈਂਟ ਜਦੋਂ ਡਾਕਟਰ ਕੋਲ ਜਾਂਦੇ, ਡਾਕਟਰ ਕਹਿੰਦਾ ਵੀ ਤੈਨੂੰ ਕੈਟਰੈਕਟ ਹੈ, ਮੋਤੀਆ ਹੈ, ਹੈ ਨਾ, ਪਰ ਫਿਰ ਇਹ ਕਹਿ ਦਿੰਦਾ ਕਿ ਅਜੇ ਤੇਰਾ ਆਪਰੇਸ਼ਨ ਨਹੀਂ ਕਰਨਾ।
ਹੂੰ ਹੂੰ ਹਾਂਜੀ।
ਅਸੀਂ ਇਹ ਸੁਣਿਆ ਕਿ ਕੋਈ ਬਿਮਾਰੀ ਸ਼ੁਰੂ 'ਚ ਆਪਰੇਟ ਕਰ ਲਓ ਤਾਂ ਜ਼ਿਆਦਾ ਵਧੀਆ ਹੁੰਦੀ ਹੈ, ਇਹ ਕੀ ਕਾਰਨ?
ਨਹੀਂ, ਉਹਦੇ 'ਚ ਇਹ ਹੁੰਦਾ ਜਿਹੜਾ ਮੋਤੀਆ ਹੈ ਨਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਇਹ ਏਜਿੰਗ ਪ੍ਰੋਸੈਸ ਹੈ, this is not a disease.
ਜੀ ਜੀ ਜੀ।
ਇਹ ਨਹੀਂ ਹੈ ਕਿ ਸ਼ੁਰੂ 'ਚ ਹੀ ਜੇ ਮੋਤੀਆ ਸ਼ੁਰੂ ਹੋ ਗਿਆ ਤਾਂ ਇੱਕਦਮ ਹੀ ਆਪਰੇਸ਼ਨ ਦੀ ਲੋੜ ਪੈਂਦੀ ਹੈ।
ਅੱਛਾ ਜੀ।
ਇਹ ਡਿਪੈਂਡ ਕਰਦਾ ਨਜ਼ਰ 'ਤੇ। ਜੇ ਪੇਸ਼ੈਂਟ ਦੀ ਨਜ਼ਰ ਹਿੰਡਰ ਹੋ ਰਹੀ ਹੈ, ਉਹਨੂੰ ਆਪਣਾ ਡੇਲੀ ਕੰਮਕਾਜ ਦੇ ਵਿੱਚ ਕੋਈ ਮੁਸ਼ਕਲ ਆ ਰਹੀ ਹੈ, ਫਿਰ ਤਾਂ ਦੇਖੋ ਉਹਨੂੰ ਆਪਰੇਸ਼ਨ ਜਿੰਨੀ ਜਲਦੀ ਹੋ ਸਕਦਾ ਕਰਾਉਣਾ ਚਾਹੀਦਾ।
ਹੂੰ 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 ਹੂੰ। ਇਹਦਾ ਮਤਲਬ ਇਹਦੀ ਕੋਈ ਐਮਰਜੈਂਸੀ ਵਾਲੀ ਗੱਲ ਨਹੀਂ ਹੈਗੀ।
ਐਮਰਜੈਂਸੀ ਨਹੀਂ ਹੈ, this is elective surgery, ਪਰ ਇਹ ਹੈ ਵੀ ਉਹਨੂੰ ਅਸੀਂ ਥੋੜ੍ਹਾ ਬਹੁਤਾ ਡਿਲੇ ਕਰ ਸਕਦੇ ਹਾਂ, ਅਵੋਇਡ ਨਹੀਂ ਕਰ ਸਕਦੇ। ਉਹ ਆਪਰੇਸ਼ਨ ਕਰਾਉਣਾ ਹੀ ਪੈਂਦਾ, ਉਹ ਪੇਸ਼ੈਂਟ ਦੀ ਹਾਲਾਤ 'ਤੇ ਡਿਪੈਂਡ ਕਰਦਾ ਵੀ ਉਹ ਜੇ ਉਹਨੂੰ ਲੱਗਦਾ ਠੀਕ ਕੰਮ ਚੱਲ ਰਿਹਾ ਤੇ ਬੇਸ਼ੱਕ ਕੁਦਰਤੀ ਨਜ਼ਰ ਨਾਲ ਕੰਮ ਚਲਾਈ ਜਾਵੇ।
ਮਤਲਬ ਇਹ ਹੋਇਆ ਕਿ ਕੁਦਰਤੀ ਨਜ਼ਰ ਜਿੰਨੀ ਦੇਰ ਬਚੀ ਰਹੇ ਉਨੀ ਦੇਰ ਬਚਾ ਲਓ, ਜਦੋਂ ਜ਼ਿਆਦਾ ਵੱਧ ਜੇ ਤਾਂ ਉਦੋਂ ਆਪਰੇਟ ਕਰਾ ਲਓ, ਹੈ ਨਾ ਜੀ?
ਹਾਂਜੀ ਹਾਂਜੀ ਹੂੰ ਹੂੰ ਹਾਂਜੀ ਹੂੰ ਹੂੰ ਹਾਂਜੀ।
ਜਿਵੇਂ ਦੰਦਾਂ ਬਾਰੇ ਵੀ ਕਹਿੰਦੇ ਹੁੰਦੇ ਕਿ ਜਿੰਨੀ ਦੇਰ ਓਰੀਜਨਲ ਦੰਦ ਚੱਲ ਜਾਣ ਚਲਾ ਲੈਣੇ ਚਾਹੀਦੇ। ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਚਿੱਟਾ ਮੋਤੀਆ, ਕਾਲਾ ਮੋਤੀਆ। ਚਿੱਟੇ ਬਾਰੇ ਤੁਸੀਂ ਦੱਸਤਾ, ਕਾਲਾ ਮੋਤੀਆ ਉਹ ਨਹੀਂ ਦੱਸਿਆ।
ਕਾਲਾ ਮੋਤੀਆ ਇੱਕ ਬਿਮਾਰੀ ਹੈ, ਉਹ ਕਿਸੇ ਵੀ ਉਮਰ 'ਚ ਹੋ ਸਕਦਾ।
ਜੀ ਜੀ
ਜਿੱਦਾਂ ਇਹ ਏਜਿੰਗ ਪ੍ਰੋਸੈਸ ਸੀ, ਉਹ ਏਜਿੰਗ ਪ੍ਰੋਸੈਸ ਨਹੀਂ ਹੈ, ਉਹ ਇੱਕ ਡਿਜ਼ੀਜ਼ ਹੈ।
ਜੀ
ਉਹਦੇ 'ਚ ਅੱਖ ਦਾ ਇੰਟਰਨਲ ਪ੍ਰੈਸ਼ਰ, ਜਿੱਦਾਂ ਅੱਖ ਸਮਝ ਲਓ ਗੋਲ ਹੈਗੀ ਹੈ, ਉਹਦੇ 'ਚ ਇੱਕ ਲਿਮਟਿਡ ਸਪੇਸ ਹੈ।
ਜੀ। ਇਹ ਡਾਕਟਰ ਸਾਹਿਬ ਮਾਡਲ ਦੇ ਵਿੱਚ ਤੁਸੀਂ ਦੱਸ ਸਕਦੇ ਹੋ?
ਹਾਂ, ਇਹ ਅੱਖ ਦੇ ਵਿੱਚ ਲਿਮਟਿਡ ਸਪੇਸ ਹੈ।
ਜੀ।
ਜੇ ਆਪਾਂ ਇਹਦੇ ਵਿੱਚ ਜ਼ਿਆਦਾ ਫਲੂਇਡ ਬਣਨਾ ਸ਼ੁਰੂ ਹੋ ਜਾਏ ਤੇ ਅੱਖ ਦਾ ਇੰਟਰਨਲ ਪ੍ਰੈਸ਼ਰ, ਇੰਟਰਾਓਕੂਲਰ ਪ੍ਰੈਸ਼ਰ ਵੱਧ ਜਾਂਦਾ।
ਮਤਲਬ ਜਿਹੜਾ ਇਹਦੇ ਵਿੱਚ ਤਰਲ ਪਦਾਰਥ ਹੁੰਦਾ, ਫਲੂਇਡ ਹੁੰਦਾ, ਉਹ ਵੱਧ ਜੇ।
ਹਾਂ, ਐਕਸ, ਹਾਂ, ਉਹ ਉਹਦੀ ਪ੍ਰੋਡਕਸ਼ਨ ਵੱਧ ਜਾਏ ਤੇ ਉਹ ਫਿਰ ਅੱਖ ਦਾ ਅੰਦਰਲਾ ਦਬਾਅ ਵੱਧ ਜਾਂਦਾ।
ਡਾਕਟਰ ਸਾਹਿਬ, ਨਾਲ ਲੱਗਵੀਂ ਗੱਲ, ਪ੍ਰੋਡਕਸ਼ਨ ਕਿਉਂ ਵੱਧਦੀ ਹੈ?
ਇਹ ਇੱਕ ਇੰਟਰਨਲ ਪ੍ਰੋਬਲਮ ਹੈ ਆਪਣੇ ਆਪ, this is silent disease.
ਜੀ।
ਇਹਨੂੰ ਅਸੀਂ ਡਿਟੈਕਟ ਕਰਕੇ ਪ੍ਰੈਸ਼ਰ ਮਿਣ ਕੇ ਹੀ, ਮੈਜ਼ਰ ਕਰਕੇ ਹੀ ਪਤਾ ਲੱਗਦਾ ਵੀ ਪ੍ਰੈਸ਼ਰ ਵੱਧ ਗਿਆ।
ਅੱਛਾ ਜੀ।
ਉਹਦੇ ਨਾਲ ਫਿਰ ਜਿਹੜੀਆਂ ਬਲੱਡ ਵੈਸਲਸ ਹੈ ਉਹਨਾਂ 'ਤੇ ਪ੍ਰੈਸ਼ਰ ਪੈਂਦਾ, ਅਸਕੀਮਿਕ ਚੇਂਜਿਸ ਆ ਜਾਂਦੀਆਂ, ਬਲੱਡ ਸਪਲਾਈ ਘੱਟ ਜਾਂਦੀ ਹੈ ਅਤੇ ਵਿਜ਼ਨ ਦਾ ਪਰਮਾਨੈਂਟ ਲੋਸ ਹੋ ਜਾਂਦਾ।
ਦਬਾਅ ਪੈਂਦਾ ਨਾ। ਜੀ ਜੀ। ਪਰਮਾਨੈਂਟ ਲਾਸ ਮਤਲਬ ਇਹਦੇ ਨਾਲ?
ਹਾਂ, ਇਹਦੇ ਨਾਲ ਜਿਹੜਾ ਲੋਸ ਹੁੰਦਾ ਨਾ, ਜਿੱਦਾਂ ਚਿੱਟੇ ਮੋਤੀਏ ਨਾਲ ਜਿਹੜਾ ਲੋਸ ਹੋਇਆ, ਉਹ ਅਸੀਂ ਲੈਂਸ ਕੱਢ ਕੇ ਲੈਂਸ ਪਾਤਾ, ਗੱਲ ਖਤਮ ਹੋ ਗਈ, ਨਜ਼ਰ ਵਾਪਸ ਆ ਗਈ।
ਠੀਕ ਹੈ ਜੀ, ਬਿਲਕੁਲ ਠੀਕ ਹੈ।
ਪਰ ਜਿਹੜਾ ਕਾਲੇ ਮੋਤੀਏ ਨਾਲ ਲੋਸ ਹੈ, that is permanent.
ਮਤਲਬ ਇਹ ਖਤਰਨਾਕ ਹੈ, ਬਲਾਈਂਡਨੈਸ ਹੋ ਜਾਂਦੀ ਹੈ, ਬੰਦਾ ਅੰਨ੍ਹਾ ਹੋ ਸਕਦਾ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ, ਇਹ ਕਿਸ ਤਰ੍ਹਾਂ ਪਤਾ ਲੱਗੇਗਾ, ਕੀ ਨਿਸ਼ਾਨੀਆਂ ਹੁੰਦੀਆਂ ਕਾਲੇ ਮੋਤੀਏ ਦੀਆਂ? ਚਿੱਟੇ ਮੋਤੀਏ ਤੁਸੀਂ ਦੱਸਤਾ ਧੁੰਦਲਾ ਦਿਸਦਾ ਹੈ, ਕਾਲੇ ਮੋਤੀਏ 'ਚ ਕੀ ਨਿਸ਼ਾਨੀਆਂ ਹੁੰਦੀਆਂ ਪੇਸ਼ੈਂਟ?
ਹੂੰ ਹੂੰ ਕਾਲੇ ਮੋਤੀਏ 'ਚ ਜਿਹੜਾ ਅਨਐਕਸਪਲੇਨਡ ਸਮਝ ਲਓ ਪਤਾ ਨਾ ਲੱਗਣ ਵਾਲਾ ਲੋਸ ਹੌਲੀ ਹੌਲੀ ਨਜ਼ਰ ਦਾ ਹੋ ਰਿਹਾ, ਸਾਨੂੰ ਦਾਇਰਾ ਸਾਡਾ ਫੀਲਡ ਆਫ ਵਿਜ਼ਨ ਘੱਟ ਰਿਹਾ, ਜਾਂ ਸਾਨੂੰ ਕਲਰਡ ਹੈਲੋਸ ਨਜ਼ਰ ਆਉਂਦੇ ਹੈ, ਜਾਂ ਸਾਨੂੰ ਰਾਤ ਵੇਲੇ ਮੁਸ਼ਕਲ ਆਉਂਦੀ ਹੈ, ਸਿਰ ਦਰਦ, ਅਨਐਕਸਪਲੇਨਡ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ।
ਜੀ ਜੀ। ਹੂੰ। ਜੀ।
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਕਾਲੇ ਮੋਤੀਏ ਨਾਲ ਰਿਲੇਟਿਡ ਹੈ। ਇਹ ਡਾਕਟਰ ਕੋਲ ਜਾ ਕੇ ਅੱਖਾਂ ਦਾ ਪ੍ਰੈਸ਼ਰ ਚੈੱਕ ਕਰਕੇ ਹੀ ਪਤਾ ਲੱਗਦਾ ਵੀ ਕਾਲਾ ਮੋਤੀਆ ਹੋ ਗਿਆ।
ਅੱਛਾ, ਫਰਜ਼ ਕਰੋ ਕਾਲਾ ਮੋਤੀਆ ਹੋ ਗਿਆ ਡਾਕਟਰ ਸਾਹਿਬ, ਟਾਈਮਲੀ ਪੇਸ਼ੈਂਟ ਪਹੁੰਚ ਵੀ ਗਿਆ, ਫਿਰ ਉਹਦਾ ਕੀ ਹੱਲ ਹੁੰਦਾ?
ਹੂੰ ਹੂੰ ਉਹਦੇ ਵਿੱਚ ਸਭ ਤੋਂ ਜਿਹੜੀ ਚੀਜ਼ ਹੈ ਪ੍ਰੈਸ਼ਰ ਨੂੰ ਕੰਟਰੋਲ ਕਰਨਾ।
ਆਪਰੇਸ਼ਨ ਹੁੰਦਾ? ਜੀ।
ਉਹ ਅਸੀਂ ਦਵਾਈਆਂ ਨਾਲ, ਸਾਡੀ ਫਸਟ ਪ੍ਰੈਫਰੈਂਸ ਅੱਜ ਕੱਲ੍ਹ ਹੈ ਕਿ ਮੈਡੀਕਲ ਟਰੀਟਮੈਂਟ।
ਜੀ
ਦਵਾਈਆਂ ਜਿਹੜੀਆਂ ਕਾਲੇ ਮੋਤੀਏ ਦੀ ਦਵਾਈਆਂ ਹੁੰਦੀਆਂ ਲਾਈਫ ਲੌਂਗ, ਜਿੱਦਾਂ ਬਲੱਡ ਪ੍ਰੈਸ਼ਰ, ਸ਼ੂਗਰ ਦੀ ਦਵਾਈ ਸ਼ੁਰੂ ਹੋ ਗਈ, ਉਹ ਸਾਰੀ ਉਮਰ ਹੀ ਚੱਲਣੀ ਹੈ।
ਜੀ ਜੀ।
ਇੱਦਾਂ ਹੀ ਜਿਹੜਾ ਕਾਲੇ ਮੋਤੀਏ ਨੂੰ ਅਸੀਂ ਇੰਟਰਾਓਕੂਲਰ ਪ੍ਰੈਸ਼ਰ ਨੂੰ ਕੰਟਰੋਲ ਕਰਨਾ, ਉਹ ਫਿਰ ਸਾਰੀ ਉਮਰ ਹੀ ਦਵਾਈਆਂ ਪਾਉਣੀਆਂ ਪੈਂਦੀਆਂ।
ਹੂੰ ਹੂੰ
ਜੇ ਦਵਾਈ ਪਾਉਣ ਦੇ ਬਾਵਜੂਦ ਵੀ ਕੰਟਰੋਲ ਨਹੀਂ ਆਉਂਦਾ, ਫਿਰ ਆਪਰੇਟਿਵ ਇੰਟਰਵੈਂਸ਼ਨਸ ਕਰਨੀਆਂ ਪੈਂਦੀਆਂ।
ਹੂੰ ਫਿਰ ਆਪਰੇਸ਼ਨ ਕਰਨਾ ਪੈਂਦਾ।
ਹਾਂਜੀ।
ਆਪਰੇਸ਼ਨ ਦੀ ਤਕਨੀਕਾਂ ਬਾਰੇ ਵੀ ਆਪਾਂ ਗੱਲ ਕਰਨੀ ਸੀ ਕਿ ਗਲੋਕੋਮਾ ਵਾਸਤੇ ਵੀ ਕੋਈ ਨਵੀਂ ਤਕਨੀਕ ਆਈ ਹੈ ਜਾਂ ਇੱਕੋ ਹੀ ਤਰੀਕ ਚੱਲੀ ਜਾ ਰਹੀ ਹੈ?
ਗਲ ਗਲਕੋਮਾ ਵਾਸਤੇ ਸਭ ਤੋਂ ਛੋਟਾ ਇੱਕ ਆਪਰੇਸ਼ਨ ਹੁੰਦਾ ਯੈਗ ਲੇਜ਼ਰ ਆਇਰੀਡੋਟਮੀ।
ਜੀ।
ਉਹ ਲੇਜ਼ਰ ਨਾਲ ਇੱਕ ਹੋਲ ਬਣਾ ਦਈਦਾ ਤਾਂ ਕਿ ਅੰਦਰ ਜਿਹੜਾ ਜ਼ਿਆਦਾ ਐਕਸਟਰਾ ਫਲੂਇਡ ਬਣ ਰਿਹਾ ਉਹਨੂੰ ਡਰੇਨ ਹੋਣ ਲਈ ਇੱਕ ਰਸਤਾ ਮਿਲ ਜਾਵੇ।
ਮਤਲਬ ਫਲੂਇਡ ਨਿਕਲਦਾ ਰਹੇ, ਪ੍ਰੈਸ਼ਰ ਨਹੀਂ ਵਧੇਗਾ।
ਹਾਂਜੀ ਹਾਂਜੀ, ਪ੍ਰੈਸ਼ਰ ਨਾ ਵਧੇ।
ਜੀ।
ਜੇ ਉਹ ਆਇਰੀਡੋਟਮੀ ਨਾਲ ਵੀ ਗੱਲ ਨਹੀਂ ਬਣਦੀ, ਫਿਰ ਇਹਦਾ ਇੱਕ ਆਪਰੇਸ਼ਨ ਹੁੰਦਾ, ਫਿਲਟਰੇਸ਼ਨ ਆਪਰੇਸ਼ਨ ਕਰਨਾ ਪੈਂਦਾ।
ਅੱਛਾ ਜੀ, ਉਹ ਵੱਡਾ ਆਪਰੇਸ਼ਨ ਹੁੰਦਾ।
ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ 'ਚ ਵੀ ਅਸੀਂ ਦੇਖਦੇ ਹਾਂ ਕਿ ਐਨਕਾਂ ਲੱਗਣੀਆਂ ਸ਼ੁਰੂ ਹੋ ਗਈਆਂ।
ਹਾਂਜੀ।
ਇਹਦੇ ਕੀ ਕਾਰਨ ਹੈ ਤੇ ਕਿਉਂ ਮਤਲਬ ਇਹ ਪ੍ਰੋਬਲਮ ਜ਼ਿਆਦਾ ਵੱਧਦੀ ਜਾ ਰਹੀ ਹੈ?
ਬੱਚਿਆਂ ਦੇ ਅੱਜ ਤੋਂ ਕੁਝ ਸਮਾਂ ਜੇ ਪਹਿਲਾਂ ਆਪਾਂ ਦੇਖੀਏ, ਇੱਕ ਤਾਂ ਪੇਰੈਂਟਸ ਇੰਨੇ ਅਵੇਅਰ ਨਹੀਂ ਸੀ, ਉਹ ਨਜ਼ਰ ਹੀ ਚੈੱਕ ਨਹੀਂ ਸੀ ਕਰਾਉਂਦੇ। ਅੱਜ ਕੱਲ੍ਹ ਅਵੇਅਰਨੈਸ ਬਹੁਤ ਜ਼ਿਆਦਾ ਹੈ, ਪੜ੍ਹਾਈ ਲਿਖਾਈ ਵੀ ਜ਼ਿਆਦਾ ਹੈਗੀ ਹੈ।
ਮਤਲਬ ਡਾਕਟਰ ਜੀ ਜੀ ਜੀ
ਪੇਰੈਂਟਸ ਅਵੇਅਰ ਹੋਣ ਕਰਕੇ ਸਾਨੂੰ ਪਤਾ ਲੱਗ ਜਾਂਦਾ ਵੀ ਬੱਚੇ ਦੇ ਐਨਕ ਲੱਗ ਰਹੀ ਹੈ।
ਜੀ ਜੀ ਜੀ।
ਜਿੱਦਾਂ ਮਾਡਰਨ ਕੋਈ ਮੋਬਾਈਲ ਯੂਜੇਜ ਹੈ ਜਾਂ ਇਹ ਸਾਰੀਆਂ ਚੀਜ਼ਾਂ ਵੀ ਕੁਛ ਥੋੜ੍ਹੀਆਂ ਜਿਹੀਆਂ ਪ੍ਰੋਨ ਕਰਦੀਆਂ।
ਇਸ ਗੱਲ ਤੇ ਮੈਂ ਤੁਹਾਡਾ ਜ਼ਿਆਦਾ ਧਿਆਨ 'ਚ ਹੈ ਨਾ ਕਿ ਬੱਚੇ ਅੱਜ ਕੱਲ੍ਹ ਮੋਬਾਈਲ ਤੇ ਵੱਡਿਆਂ ਨੂੰ ਇੰਨਾ ਆਪਰੇਟ ਕਰਨਾ ਨਹੀਂ ਆਉਂਦਾ ਜਿੰਨਾ ਬੱਚਿਆਂ ਨੂੰ ਆਉਂਦਾ।
ਹਾਂ, ਨਹੀਂ, ਇਹਦਾ ਅੱਖਾਂ ਦੇ ਵੈਸੇ ਤਾਂ ਨਜ਼ਰ 'ਤੇ ਕੋਈ ਖਾਸ ਫਰਕ ਨਹੀਂ ਪੈਂਦਾ, ਪਰ ਇਹ ਹੁੰਦਾ ਵੀ ਜਦੋਂ ਅਸੀਂ ਕੋਈ ਵੀ ਨੇੜੇ ਦਾ ਕੰਮ ਕਰ ਰਹੇ ਹਾਂ ਅਤੇ ਸਾਡੀਆਂ ਅੱਖਾਂ ਵਰਕਿੰਗ ਹੁੰਦੀਆਂ, ਵਰਕਿੰਗ ਹੋਣ ਕਰਕੇ ਅੱਖਾਂ 'ਤੇ ਸਟੇਨ ਪੈਂਦਾ, ਸਟ੍ਰੈਸ ਅੱਖਾਂ ਦਾ ਵੱਧ ਜਾਂਦਾ, ਡਰਾਈਨੈਸ ਵੱਧ ਜਾਂਦੀ ਹੈ।
ਅੱਛਾ। ਹਾਂ। ਹੂੰ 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 ਹੂੰ। ਜੀ
ਜਦੋਂ ਅਸੀਂ ਦੂਰ ਦੇਖਦੇ ਹਾਂ, ਸਾਡੀਆਂ ਅੱਖਾਂ ਰਿਲੈਕਸ ਹੁੰਦੀਆਂ ਨੇ, ਠੀਕ ਹੈ।
ਜੀ ਜੀ ਜੀ।
ਅਤੇ ਇਹਦੇ ਵਿੱਚ ਇੱਕ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਉਹ ਇਹ ਹੈ ਕਿ ਜਿੱਦਾਂ ਸਮਝ ਲਓ ਬੱਚਾ ਗਰੋ ਕਰ ਰਿਹਾ, ਉਹਦਾ ਅੱਖ ਦਾ ਕੁਦਰਤ ਨੇ ਕਈ ਵਾਰੀ ਸਾਈਜ਼ ਛੋਟਾ ਬਣਾਇਆ ਹੁੰਦਾ, ਕਈ ਵਾਰੀ ਵੱਡਾ।
ਹੂੰ। ਜੀ
ਜਿਹੜਾ ਛੋਟਾ ਸਾਈਜ਼ ਬਣਾਇਆ ਉਹਨੂੰ ਅਸੀਂ ਹਾਈਪਰਮੈਟ੍ਰੋਪੀਆ ਕਹਿੰਦੇ ਹਾਂ।
ਜੀ
ਜੇ ਅੱਖ ਦਾ ਸਾਈਜ਼ ਵੱਡਾ ਬਣਾਇਆ ਤਾਂ ਉਹਨੂੰ ਮਿਓਪੀਆ ਕਹਿੰਦੇ ਹਾਂ।
ਜੀ।
ਹਾਈਪਰਮੈਟ੍ਰੋਪੀਆ 'ਚ ਪਲੱਸ ਦਾ ਨੰਬਰ ਲੱਗਦਾ, ਮਾਇਓਪੀਆ ਦੇ ਵਿੱਚ ਮਾਈਨਸ ਦਾ ਨੰਬਰ।
ਇੱਕ ਦੂਰ ਦੀ ਹੁੰਦੀ, ਇੱਕ ਨਜ਼ਦੀਕ ਦੀ ਹੁੰਦੀ ਹੈ ਨਾ ਜੀ?
ਹਾਂ, ਨਹੀਂ, ਦੂਰ ਦੀ ਨੇੜੇ ਦੀ ਦੋਨੇ ਹੀ ਅਫੈਕਟਡ ਹੁੰਦੀਆਂ।
ਜੀ।
ਇੱਕ 'ਚ ਪਲੱਸ ਦੇ ਨੰਬਰ ਦੀ ਰਿਕੁਆਇਰਮੈਂਟ ਹੁੰਦੀ ਹੈ, ਇੱਕ 'ਚ ਮਾਈਨਸ।
ਉਹ ਕਿਹੜਾ ਹੁੰਦਾ ਜੀ? ਉਹ ਕਿਹੜਾ ਹੁੰਦਾ?
ਜਿਹੜੀ ਦੂਰ ਦੀ ਨਜ਼ਰ ਘੱਟ ਹੁੰਦੀ ਹੈ ਯੂਜ਼ਲੀ ਮਿਓਪੀਆ 'ਚ ਹੁੰਦੀ ਹੈ, ਔਰ ਜ਼ਿਆਦਾ ਬੱਚਿਆਂ ਦੇ ਮਿਓਪੀਆ ਹੀ ਹੁੰਦਾ, ਮਾਈਨਸ 'ਚ ਨੰਬਰ ਹੁੰਦਾ।
ਮਾਇਓਪੀਆ। ਠੀਕ ਹੈ ਜੀ।
ਉਹਨਾਂ ਦਾ ਅੱਖ ਦਾ ਸਾਈਜ਼ ਕੁਦਰਤ ਨੇ ਵੱਡਾ ਬਣਾਇਆ ਹੁੰਦਾ।
ਜੀ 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 ਜੀ।
ਹਾਂਜੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਕਿ ਇਹ ਨਿਗਾਹ ਤੇ ਕੋਈ ਬਹੁਤਾ ਅਸਰ ਨਹੀਂ ਪੈਂਦਾ ਮੋਬਾਈਲਸ ਵਗੈਰਾ ਯੂਜ਼ ਕਰਨ ਨਾਲ, ਪਰ ਕਿਤੇ ਨਾ ਕਿਤੇ ਕੋਈ ਨੁਕਸਾਨ ਤਾਂ ਹੁੰਦਾ ਹੈਗਾ।
ਹੂੰ ਹੂੰ ਹਾਂਜੀ।
ਪੇਰੈਂਟਸ ਸਾਰੇ ਇਹੀ ਕਹਿ ਕੇ ਰੋਕਦੇ ਆ ਵੀ ਤੁਹਾਡੀ ਅੱਖਾਂ ਖਰਾਬ ਹੋ ਜਾਣੀਆਂ।
ਨੁ ਨੁਕਸਾਨ ਦੇਖੋ, ਇੱਕ ਤਾਂ ਉਹਦਾ ਡਿਸਟੈਂਸ ਪ੍ਰੋਪਰ ਮੇਨਟੇਨ ਕਰੇ ਜੇ ਬੱਚਾ ਯੂਜ਼ਲੀ ਯੂਜ਼ ਕਰ ਰਿਹਾ ਤਾਂ।
ਹਾਂ, ਇਹੀ ਮੈਂ ਪੁੱਛਣਾ ਚਾਹੁੰਦਾ ਸੀ, ਜੇ ਉਹਨੇ ਕਰਨਾ ਹੀ ਹੈ ਤਾਂ ਕਿਹੜੇ ਕਿਹੜੇ ਪ੍ਰੀਕਾਸ਼ਨਸ ਲੈ ਕੇ ਕਰੇ?
ਹਾਂ, ਹਾਂਜੀ, ਪ੍ਰੀਕੌਸ਼ਨ ਇੱਕ ਤਾਂ ਦੂਰ ਹੋਣਾ ਚਾਹੀਦਾ, ਇੱਕ ਬਹੁਤ ਪ੍ਰੋਲੋਂਗ ਯੂਜ਼ ਨਹੀਂ ਹੋਣਾ ਚਾਹੀਦਾ।
ਕਿੰਨੇ ਕੁ ਦੂਰ, ਕਿੰਨੀ ਦੂਰ, ਕਿੰਨੀ ਦੂਰ ਹੋਣਾ ਚਾਹੀਦਾ ਜੀ ਅੱਖ ਤੋਂ?
It should be at least twenty centimetres.
ਵੀਹ ਸੈਂਟੀਮੀਟਰਸ, ਠੀਕ ਹੈ।
ਹੂੰ ਹੂੰ
ਤੇ ਦੂਸਰਾ ਪ੍ਰੋਲੋਂਗਡ ਯੂਜ਼ ਨਹੀਂ ਹੋਣਾ ਚਾਹੀਦਾ, ਹੈ ਨਾ ਜੀ?
ਹਾਂਜੀ।
ਇਹ ਤਾਂ ਬੱਚਿਆਂ ਦੀ ਗੱਲ ਹੋ ਗਈ ਜੀ, ਵੱਡਿਆਂ 'ਚ ਵੀ ਬੜੀਆਂ ਐਨਕਾਂ ਕਾਮਨ ਹੋ ਗਈਆਂ
ਹੂੰ ਹੂੰ ਦੇਖੋ, ਐਨਕਾਂ ਦਾ ਅੱਜ ਕੱਲ੍ਹ ਐਨਕਾਂ ਜਦੋਂ ਅਸੀਂ ਨਜ਼ਰ ਟੈਸਟ ਕਰਾਉਂਦੇ ਹਾਂ ਤਾਂ ਨੇੜੇ ਦੀ ਜਿਹੜੀ ਐਨਕ ਹੈ ਉਹ ਯੂਜ਼ਲੀ ਚਾਲੀ ਸਾਲ ਤੋਂ ਬਾਅਦ ਲੱਗਦੀ ਹੈ, ਉਹ ਵੀ ਏਜ ਰਿਲੇਟਡ ਹੀ ਹੈ, ਪ੍ਰੈਸਬਿਓਪੀਆ।
ਜੀ। ਇਹ ਏਜ ਰਿਲੇਟਡ ਹੈ ਨਹੀਂ ਜਾਂ ਕੋਈ ਹੋਰ ਪ੍ਰੀਕਾਸ਼ਨਸ ਇਹਦੇ ਲਏ ਜਾ ਸਕਦੇ ਵੀ ਆਈਸਾਈਟ ਖਰਾਬ ਹੋਵੇ ਹੀ ਨਾ?
ਹੂੰ
ਮੈਂ ਇਸ ਕਰਕੇ ਪੁੱਛ ਰਿਹਾ ਸੀ।
ਨਹੀਂ, ਆਈਸਾਈਟ ਜਿਹੜੀ ਨੰਬਰ ਜਿਹੜਾ ਇੱਕ ਵਾਰੀ ਡਿਵੈਲਪ ਹੋ ਗਿਆ ਉਹਨੂੰ ਆਪਾਂ ਰੋਕ ਨਹੀਂ ਸਕਦੇ, ਉਹ ਫਿਰ ਵਧਣਾ ਹੀ ਹੈ ਨੰਬਰ।
ਜੀ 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 ਜੀ।
ਉਹਦੇ 'ਚ ਇਹੀ ਹੈ ਵੀ ਟੈਸਟ ਕਰਾ ਕੇ ਪ੍ਰੋਪਰ ਨੰਬਰ ਦੀ ਐਨਕ ਲਵਾਓ, ਠੀਕ ਹੈ।
ਹੂੰ ਹੂੰ
ਉਹਨੂੰ ਬਾਰ-ਬਾਰ ਟੈਸਟ ਸਾ ਛੇ ਮਹੀਨੇ ਸਾਲ ਬਾਅਦ ਟੈਸਟ ਕਰਾਉਂਦੇ ਰਹੋ।
ਹੂੰ।
ਜੇ ਤੁਸੀਂ ਐਨਕ ਉਤਰਾਉਣਾ ਚਾਹੁੰਦੇ ਆ, ਉਹਦੇ ਵਾਸਤੇ ਵੀ ਅੱਜ ਕੱਲ੍ਹ ਲੇਟੈਸਟ ਟੈਕਨੀਕਸ ਹੈਗੀਆਂ ਨੇ।
ਜੀ ਜੀ ਜੀ।
ਹਾਂ, ਉਹ
ਮੈਂ ਉਹੀ ਪੁੱਛਣਾ ਚਾਹੁੰਦਾ ਸੀ, ਉਹ ਲੇਜ਼ਰ ਟੈਕਨੀਕਸ ਜਿਹੜੀਆਂ ਹੈਗੀਆਂ ਜੀ।
ਹਾਂ, ਉਹਦੇ ਵਿੱਚ ਵਿੱਚ ਇਹ ਹੈਗਾ ਜਿੱਦਾਂ ਬੱਚਾ ਗਰੋ ਕਰ ਰਿਹਾ ਹੈ, ਉਹਦੇ ਮਾਈਨਸ 'ਚ ਨੰਬਰ ਹੈਗਾ, ਉਹ ਜਿਉਂ-ਜਿਉਂ ਬੱਚਾ ਗਰੋ ਕਰਦਾ ਹੈ ਮਾਈਨਸ ਵਾਲਾ ਨੰਬਰ ਵੱਧਦਾ ਹੈ।
ਜੀ ਜੀ।
ਅਲਟੀਮੇਟਲੀ ਵੀਹ ਸਾਲ ਦੀ ਏਜ 'ਚ ਆ ਕੇ ਨੰਬਰ ਇੱਕ ਜਗ੍ਹਾ 'ਤੇ ਟਿਕ ਜਾਂਦਾ, ਫਿਰ ਉਹ ਨਾ ਵੱਧਦਾ ਨਾ ਘਟਦਾ।
ਡਾਕਟਰ ਸਾਹਿਬ, ਬੜੀ ਇੰਪੋਰਟੈਂਟ ਗੱਲ ਤੁਸੀਂ ਦੱਸ ਰਹੇ ਹੋ, ਇਸ ਬਾਰੇ ਦੁਬਾਰਾ ਗੱਲ ਕਰਾਂਗੇ।
ਹਾਂਜੀ
ਇੱਕ ਦਰਸ਼ਕ ਸਾਡੇ ਵਿਹੜੇ ਵਿੱਚ ਦਸਤਕ ਦੇ ਰਹੇ ਨੇ। ਹਾਂਜੀ, ਕੌਣ ਬੋਲ ਰਹੇ ਹੋ?
ਹਾਂਜੀ
ਹੈਲੋ
ਹੈਲੋ ਹੈਲੋ
ਹੈਲੋ, ਹਾਂਜੀ ਹਰਭਜਨ ਜੀ।
ਹਾਂਜੀ ਹਾਂ, ਹਰਭਜਨ, ਹਾਂਜੀ।
ਹਰਭਜਨ ਜੀ, ਤੁਹਾਡਾ ਬਹੁਤ ਬਹੁਤ ਪਿਆਰ ਭਰਿਆ ਸਵਾਗਤ, ਆਪਣੀ ਗੱਲ ਕਹੋ
ਅੱਛਾ ਜੀ ਡਾਕਟਰ ਸਾਹਿਬ, ਮੇਰੇ ਦੋਨਾਂ ਅੱਖਾਂ 'ਚ ਲੈਂਜ ਪਵਾਏ ਆ, ਲੈਂਜ ਪਾਉਣ ਤੋਂ ਬਾਅਦ ਵੀ ਇਹ ਕਾਲਾ ਮੋਤੀਆ ਹੋ ਸਕਦਾ? ਡਾਕਟਰ ਸਾਹਿਬ ਤੋਂ ਪੁੱਛਣਾ ਚਾਹੁੰਦਾ।
ਜੀ। ਡਾਕਟਰ ਸਾਹਿਬ,
ਹਾਂਜੀ, ਬਿਲਕੁਲ ਹੋ ਸਕਦਾ ਹੈ। ਜਿਹੜਾ ਲੈਂਸ ਪਿਆ ਉਹ ਤੁਹਾਡਾ ਚਿੱਟੇ ਮੋਤੀਏ ਦਾ ਆਪਰੇਸ਼ਨ ਹੋਇਆ ਹੈ, ਠੀਕ ਹੈ।
ਹਾਂਜੀ।
ਜਿਹੜਾ ਕਾਲਾ ਮੋਤੀਆ ਹੈ ਉਹ ਇੱਕ ਵੱਖਰੀ ਬਿਮਾਰੀ ਹੈ, ਉਹਦੇ ਵਿੱਚ ਬਾਅਦ ਦੇ ਵਿੱਚ ਵੀ ਪ੍ਰੈਸ਼ਰ ਵੱਧ ਸਕਦਾ ਹੈ, ਆਪਰੇਸ਼ਨ ਦੀ ਕਿਸੇ ਕੰਪਲੀਕੇਸ਼ਨ ਕਰਕੇ ਵੀ ਲੈਂਸ ਵੱਧ ਸਕਦਾ ਹੈ, ਪ੍ਰੈਸ਼ਰ ਵੱਧ ਸਕਦਾ ਅੱਖਾਂ ਦਾ, ਜਾਂ ਕਾਲਾ ਮੋਤੀਆ ਅੰਦਰੂਨੀ ਤੌਰ 'ਤੇ ਵੀ ਪੈਦਾ ਹੋ ਸਕਦਾ ਹੈ।
ਯਾਨੀ ਜਿਹੜਾ ਲੈਂਸ ਹੈ ਉਹਦਾ ਲੈਣਾ ਦੇਣਾ ਕਾਲਾ ਕਾਲੀ ਮੋਤੀ ਨਾਲ, ਉਹਦਾ ਲੈਣਾ ਦੇਣਾ ਸਾਰਾ ਚਿੱਟੇ ਮੋਤੀਏ ਨਾਲ ਹੈ।
ਉਹਦਾ ਇਸ ਚੀਜ਼ ਨਾਲ ਕੋਈ ਲਿੰਕ ਨਹੀਂ ਹੈ ਲੈਂਸ ਦਾ। ਹਾਂਜੀ ਹਾਂ ਹਾਂਜੀ
ਉਹ ਇੱਕ ਵੱਖਰੀ ਬਿਮਾਰੀ ਹੈ, ਉਹ ਕਦੇ ਵੀ ਡਿਵੈਲਪ ਹੋ ਸਕਦੀ ਹੈ, ਹੈ ਨਾ ਜੀ? ਡਾਕਟਰ ਸਾਹਿਬ ਡਾਕਟਰ ਸਾਹਿਬ ਗੱਲ ਕਰ ਰਹੇ ਸੀ ਲੇਜ਼ਰ ਸਰਜਰੀ ਨਾਲ ਅੱਖਾਂ ਦੀ ਵਿਜ਼ਨ ਨੂੰ ਸੈੱਟ ਕਰਨ ਦੀ, ਉਹਦਾ ਜ਼ਰਾ ਦੁਬਾਰਾ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ ਹਾਂਜੀ। ਉਹਦੇ 'ਚ ਮੈਂ ਤੁਹਾਨੂੰ ਦੱਸ ਰਿਹਾ ਸੀ, ਜਦੋਂ ਬੱਚਾ ਵੀਹ ਸਾਲ ਦੀ ਉਮਰ ਤੱਕ ਪਹੁੰਚਦਾ ਉਹਦਾ ਨੰਬਰ ਸਟੇਬਲ ਹੋ ਜਾਂਦਾ ਹੈ।
ਮਤਲਬ ਵੀਹ ਤੋਂ ਥੱਲੇ ਆਪਰੇਸ਼ਨ ਨਹੀਂ ਹੁੰਦਾ
ਵੀਹ ਵੀਹ ਅਠਾਰਾਂ ਜਾਂ ਵੀਹ ਸਾਲ ਤੋਂ ਬਾਅਦ ਹੀ ਇਹ ਆਪਰੇਸ਼ਨ ਜ਼ਰੂਰੀ ਤੌਰ 'ਤੇ ਇਹਦੇ 'ਚ ਜਿਹੜੀ ਕੰਡੀਸ਼ਨ ਹੈ ਨਾ, number should be stable, number change ਨਾ ਹੁੰਦਾ ਹੋਵੇ ਤਾਂ ਹੀ ਇਹ ਆਪਰੇਸ਼ਨ ਕਰੀਦਾ।
ਜੀ, ਨਾਰਮਲੀ ਅਠਾਰਾਂ ਵੀਹ ਸਾਲ ਤੱਕ ਵੱਧਦਾ ਰਹਿੰਦਾ ਜੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਲੇਜ਼ਰ ਦੇ ਨਾਲ ਜਿੱਦਾਂ ਸਮਝ ਲਓ ਪੰਜ ਜਾਂ ਛੇ ਤੱਕ ਨੰਬਰ ਹੈਗਾ, ਉਹਨੂੰ ਅਸੀਂ ਲੇਜ਼ਰ ਨਾਲ ਕਰੈਕਟ ਕਰ ਸਕਦੇ ਹਾਂ।
ਜੀ ਹੂੰ ਉਹ ਕਰੈਕਸ਼ਨ ਕਿਸ ਤਰ੍ਹਾਂ ਹੁੰਦੀ ਹੈ ਡਾਕਟਰ ਸਾਹਿਬ?
ਉਹਦੇ 'ਚ ਮੇਨ ਇਹ ਹੈਗਾ, ਜਿਹੜੀ ਇਹ ਸਾਡੀ ਬਾਹਰਲੀ ਲੇਅਰ ਹੈ ਨਾ, cornea, this is outer layer, ਇਹਨੂੰ ਅਸੀਂ ਲੇਜ਼ਰ ਨਾਲ ਥਿਨ ਕਰ ਦਿੰਦੇ ਹਾਂ।
ਹਾਂਜੀ ਜੀ।
ਲੇਜ਼ਰ ਕਿਰਨਾਂ ਦੇ ਨਾਲ ਇਹਨੂੰ ਅਬਲੇਸ ਕਰਕੇ ਇਹਨੂੰ ਪਤਲਾ ਕਰ ਦਈਦਾ।
ਹੂੰ
ਇਹਦੇ 'ਚ ਕੰਡੀਸ਼ਨ ਇਹ ਹੁੰਦੀ ਹੈ, ਜਿਹੜੀ ਕੋਰਨੀਆ ਦੀ ਥਿਕਨੈਸ ਹੈ ਨਾ, ਉਹ ਪੰਜ ਸੌ ਤੋਂ ਲੈ ਕੇ ਛੇ ਸੌ ਮਾਈਕਰੋ ਮਾਈਕਰੋਨਸ ਹੁੰਦੀ ਹੈ ਯੂਜ਼ਲੀ।
ਹੂੰ ਜੀ।
ਇਹਨੂੰ ਅਸੀਂ ਇੱਕ ਲਿਮਟਿਡ ਤੱਕ ਹੀ ਕਰ ਸਕਦੇ ਹਾਂ, ਮਤਲਬ ਥਿਨ ਕਰ ਸਕਦੇ ਹਾਂ, ਮਤਲਬ ਮੈਕਸੀਮਮ ਨੰਬਰ ਪੰਜ, ਛੇ, ਸੱਤ, ਇਸ ਤੋਂ ਜ਼ਿਆਦਾ ਜੇ ਉਤਾਰਾਂਗੇ ਤੇ ਕੋਰਨੀਆ ਬਹੁਤ ਥਿਨ ਰਹਿ ਜਾਂਦੀ ਹੈ।
ਜੀ ਜੀ।
ਉਹ ਅਸੀਂ ਨਹੀਂ ਚਾਹੁੰਦੇ ਕਿ ਕੋਰਨੀਆ ਪਿੱਛੇ ਥਿਨ ਰਹਿ ਜਾਵੇ।
ਮਤਲਬ ਇਹ ਮੋਟਾ ਹੁੰਦਾ ਤੇ ਇਹਨੂੰ ਤੁਸੀਂ ਪਤਲਾ ਕਰ ਦਿੰਦੇ ਹੋ,
ਪਤਲਾ ਕਰ ਦਈਦੇ ਹੈ ਤਾਂ ਕਿ ਜਿਹੜੀਆਂ ਕਿਰਨਾਂ ਪੈ ਰਹੀਆਂ ਕੋਰਨੀਆ 'ਤੇ ਉਹ ਆਪਣਾ ਪਿੱਛੇ ਜਾ ਕੇ ਫੋਕਸ ਹੋਣ।
ਮਤਲਬ ਪਤਲਾ ਕਰਕੇ ਫਿਰ ਕਿਰਨਾਂ ਪਾਉਂਦੇ ਹੋ ਤੁਸੀਂ ਲੇਜ਼ਰ ਦੀਆਂ।
ਹਾਂਜੀ, ਪਤਲਾ ਕਰਨ ਲਈ ਹੀ ਲੇਜ਼ਰ ਕਰਦੇ ਹਾਂ, ਕੋਰਨੀਆ ਨੂੰ ਅਬਲੇਜ਼ਨ ਕਰਨ ਲਈ।
ਓਕੇ। ਇਹਦਾ ਕੋਈ ਨੁਕਸਾਨ ਜਾਂ ਕੋਈ ਇਹਦਾ ਕੋਈ ਸਾਈਡ ਇਫੈਕਟ?
ਨੁਕਸਾਨ ਨਹੀਂ, ਇਹ ਟੈਸਟ ਕਰਨ ਤੋਂ ਬਾਅਦ ਹੀ ਪਤਾ ਲੱਗਦਾ ਵੀ ਲੇਜ਼ਰ ਹੋ ਸਕਦਾ ਕਿ ਨਹੀਂ ਹੋ ਸਕਦਾ। ਜੇ ਹੋ ਸਕਦਾ ਤਾਂ ਹੀ ਕਰੀਦਾ, ਨਹੀਂ ਤਾਂ ਨਹੀਂ। ਨਹੀਂ ਤਾਂ ਫਿਰ ਜੇ ਮੰਨ ਲਓ ਬਹੁਤ ਜ਼ਿਆਦਾ ਨੰਬਰ ਹੈ, ਸਮਝ ਲਓ ਅੱਠ, ਦਸ, ਬਾਰਾਂ ਨੰਬਰ ਹੈ, ਉਹਦੇ 'ਚ ਫਿਰ ਲੇਜ਼ਰ ਨੂੰ ਪ੍ਰੈਫਰੈਂਸ ਜ਼ਿਆਦਾ ਨਹੀਂ ਦੇਈਦੀ।
ਹੂੰ ਹੂੰ
ਅੱਜ ਕੱਲ੍ਹ ਇੱਕ ਹੋਰ ਟੈਕਨੀਕ ਆ ਗਈ ਹੈ ਜਿਹੜਾ।
ਡਾਕਟਰ ਸਾਹਿਬ, ਉਸ ਉਸ ਟੈਕਨੀਕ ਬਾਰੇ ਵੀ ਗੱਲ ਕਰਾਂਗੇ।
ਹਾਂਜੀ ਹੂੰ ਹੂੰ
ਹਾਂਜੀ, ਕੌਣ ਬੋਲ ਰਹੇ ਹੋ? ਇੱਕ ਫੋਨ ਕਾਲ ਪਹਿਲ ਦੇ ਆਧਾਰ ਤੇ ਲੈਣੀ ਸੀ।
ਹਾਂਜੀ।
ਹੈਲੋ।
ਹਾਂਜੀ, ਕੌਣ ਬੋਲ ਰਹੇ ਹੋ?
ਅਸੀਂ ਨਕੋਦਰ ਤੋਂ ਬੋਲ ਰਹੇ, ਵੀਰ ਬਹਾਦਰ ਸਿੰਘ।
ਹਾਂ, ਨਕੋਦਰ ਤੋਂ।
ਵੀਰ ਬਹਾਦਰ ਸਿੰਘ।
ਹਾਂ ਵੀਰ ਬਹਾਦਰ ਜੀ, ਤੁਹਾਡਾ ਪਿਆਰ ਭਰਿਆ ਸਵਾਗਤ, ਆਪਣਾ ਸਵਾਲ ਰੱਖੋ, ਆਪਣਾ ਸਵਾਲ ਕਰੋ
ਤੁਹਾਨੂੰ ਵੀ। ਮੈਨੂੰ ਨਾ ਤਿੰਨ ਸਾਲ ਹੋ ਗਏ, ਮੈਨੂੰ ਕਾਲਾ ਮੋਤੀਆ ਹੋਇਆ ਦੋਨਾਂ ਅੱਖਾਂ ਦਾ।
ਜੀ।
ਜੀ
ਅਤੇ ਇਹ ਲੈਫਟ 'ਚ ਮੈਂ ਆਪਰੇਸ਼ਨ ਕਰਾ ਲਿਆ ਅਤੇ ਦੂਜੀ ਮੇਰੇ ਰਾਈਟ 'ਚ ਆਪਰੇਸ਼ਨ ਹੋਣ ਵਾਲਾ ਰਹਿੰਦਾ ਜੀ।
ਜੀ।
ਅਤੇ ਮੈਂ ਹੁਣ ਦਵਾਈ ਪਾ ਰਿਹਾ ਜੀ ਅੱਖ 'ਚ, ਆਪਰੇਸ਼ਨ ਵਾਲੀ 'ਚ ਵੀ ਪਾ ਰਿਹਾ ਅਤੇ ਦੂਜੀ 'ਚ ਵੀ ਪਾ ਰਿਹਾ ਜੀ।
ਹਾਂ ਹਾਂ। ਜੀ
ਹਾਂਜੀ।
ਅਤੇ ਮੈਂ ਹੁਣ ਦੂਜੀ ਅੱਖ ਦਾ ਆਪਰੇਸ਼ਨ ਕਿੰਨੀ ਕੁ ਦੇਰ ਬਾਅਦ ਕਰਾ ਸਕਦਾ ਜੀ?
ਜੀ।
ਅਤੇ ਦਵਾਈ ਮੈਨੂੰ, ਹਾਂਜੀ ਹਾਂਜੀ,
ਬਸ ਇਹੀ ਪੁੱਛਣਾ ਚਾਹੁੰਦੇ ਨਾ ਜੀ ਡਾਕਟਰ ਸਾਹਿਬ, ਇਹ ਪੁੱਛਣਾ ਚਾਹੁੰਦੇ
ਇਹਦੇ 'ਚ ਇਹ ਹੈ ਵੀ ਜੇ ਤੁਹਾਡਾ ਦਵਾਈ ਪਾਉਣ ਦੇ ਨਾਲ ਅੱਖ ਦਾ ਪ੍ਰੈਸ਼ਰ ਕੰਟਰੋਲ 'ਚ ਹੈ, ਤੁਸੀਂ ਸਭ ਤੋਂ ਪਹਿਲਾਂ ਆਪਣਾ ਅੱਖਾਂ ਦਾ ਪ੍ਰੈਸ਼ਰ ਚੈੱਕ ਕਰਾਓ।
ਦਵਾਈ ਬਾਰੇ।
ਜੀ।
ਜੇ ਪ੍ਰੈਸ਼ਰ ਕੰਟਰੋਲ 'ਚ ਹੈ ਫਿਰ ਆਪਰੇਸ਼ਨ ਦੀ ਜ਼ਰੂਰਤ ਕਈ ਵਾਰੀ ਨਹੀਂ ਹੁੰਦੀ, ਪਰ ਜੇ ਦਵਾਈ ਪਾਉਣ ਦੇ ਬਾਅਦ ਵੀ ਪ੍ਰੈਸ਼ਰ ਵੱਧਦਾ ਤੇ ਫਿਰ ਇਹ ਆਪਰੇਸ਼ਨ ਜਿੰਨੀ ਜਲਦੀ ਹੋ ਸਕਦਾ ਤੁਹਾਨੂੰ ਕਰਾ ਲੈਣਾ ਚਾਹੀਦਾ।
ਹੂੰ। ਡਾਕਟਰ ਸਾਹਿਬ, ਉਹਨਾਂ ਦਾ ਸਵਾਲ ਸੀ ਕਿ ਮੈਂ ਇੱਕ ਛੇ ਮਹੀਨੇ ਪਹਿਲੇ ਕਰਾਇਆ, ਕੀ ਮੈਂ ਹੁਣੇ ਹੀ ਕਰਵਾ ਸਕਦਾ ਦੁਬਾਰਾ ਦੂਜੀ ਜਾਂ ਗੈਪ ਪਾਣਾ ਕੋਈ ਜ਼ਰੂਰੀ ਤਾਂ ਨਹੀਂ ਹੈ?
ਹਾਂ ਹਾਂ, ਬਿਲਕੁਲ ਕਰਵਾ ਸਕਦੇ ਆ, ਇੱਦਾਂ ਕੋਈ ਹਾਂ ਨਹੀਂ ਗੈਪ ਪਾਉਣਾ ਕੋਈ ਜ਼ਰੂਰੀ ਨਹੀਂ ਹੈ।
ਜੀ ਜੀ ਜੀ।
ਹਾਂਜੀ।
ਤੁਸੀਂ ਟੈਕਨੀਕ ਬਾਰੇ ਦੱਸ ਰਹੇ ਸੀ, ਲੇਜ਼ਰ ਟੈਕਨੀਕ ਇੱਕ ਨਵੀਂ ਆਈ ਹੈ, ਤੁਸੀਂ ਇਹ ਦੱਸ ਰਹੇ ਸੀ ਉਹਦੇ।
ਲੇਜ਼ਰ ਟੈਕਨੀਕ ਨਹੀਂ, ਉਹਦੇ 'ਚ ਕਈ ਵਾਰੀ ਲੇਜ਼ਰ ਨਹੀਂ ਹੋ ਸਕਦਾ, ਨੰਬਰ ਜ਼ਿਆਦਾ ਹੁੰਦਾ।
ਜੀ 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 ਜੀ।
ਉਹ ਫਿਰ ਕੀ ਕਰੀਦਾ, ਜਿਹੜਾ ਅੱਖ ਦੇ ਵਿੱਚ ਕੁਦਰਤ ਵਾਲਾ ਉਹ ਲੈਂਸ ਹੈ ਨਾ, ਉਹਦੇ ਅੱਗੇ ਇੱਕ ਲੈਂਸ ਹੋਰ ਇੰਪਲਾਂਟ ਕਰ ਦਈਦਾ, ਉਹਨੂੰ ਆਈ ਸੀ ਐਲ ਕਹਿੰਦੇ ਨੇ, ਇੰਪਲਾਂਟੇਬਲ ਕੋਲਮਰ ਲੈਂਸਿਸ।
ਹੂੰ। ਜੀ ਜੀ ਜੀ।
ਉਹ ਅੱਖ ਦੇ ਅੱਗੇ ਜਿਹੜਾ ਨੈਚੁਰਲ ਕੁਦਰਤੀ ਵੱਲੋਂ ਲੈਂਸ ਹੈ, ਉਹਦੇ ਉੱਤੇ ਅਸੀਂ ਇੱਕ ਲੈਂਸ ਹੋਰ ਰੱਖ ਦਈਦਾ, ਜਿੰਨਾ ਨੰਬਰ ਪੇਸ਼ੈਂਟ ਦਾ ਐਨਕ ਦਾ ਉਹਦੇ ਅਕੋਰਡਿੰਗਲੀ ਮੈਜਰਮੈਂਟਸ ਕਰਕੇ ਉਹਦੇ ਨਾਲ ਫਿਰ ਐਨਕ ਦਾ ਨੰਬਰ ਉਤਰ ਜਾਂਦਾ।
ਹੂੰ ਹੂੰ। ਠੀਕ ਹੈ।
ਇਹ ਜਿਹੜਾ ਬਹੁਤ ਜ਼ਿਆਦਾ ਕਈਆਂ ਦੇ ਮੋਟੇ-ਮੋਟੇ ਸ਼ੀਸ਼ੇ ਪਹਿਲਾਂ ਲੱਗੇ ਹੁੰਦੇ ਸੀ, ਉਹਨਾਂ ਲਈ ਇਹ ਟੈਕਨੀਕ ਇੱਕ ਵਰਦਾਨ ਦਾ ਕੰਮ ਕਰ ਰਹੀ।
ਹੂੰ। ਯਾਨੀ ਇੱਕ ਤਰ੍ਹਾਂ ਦੇ ਸ਼ੀਸ਼ੇ ਹੀ ਹੋ ਗਏ ਅੱਖ ਦੇ ਅੱਗੇ, ਬਾਹਰਲਾ ਫਿਕਸ ਕਰਤੇ ਤੁਸੀਂ ਅੰਦਰ।
ਹਾਂਜੀ, ਅੱਖ ਦੇ ਜਿਹੜੇ ਬਾਹਰ ਲਾਉਂਦੇ ਸੀ ਉਹਨੂੰ ਅਸੀਂ ਅੱਜ ਕੱਲ੍ਹ ਅੰਦਰ ਫਿਕਸ ਕਰਨਾ ਸ਼ੁਰੂ ਕਰਤਾ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਦੱਸੋ, ਜੇ ਲੇਜ਼ਰ ਨਾਲ ਅਸੀਂ ਅੱਖਾਂ ਆਪਣੀਆਂ ਸੈੱਟ ਕਰਵਾ ਲਈਆਂ ਪੰਜ ਛੇ ਨੰਬਰ ਵਾਲੇ ਬੰਦੇ ਨੇ, ਫਿਰ ਉਹਦੀ ਰੈਕਰੈਂਸ ਦੇ ਚਾਂਸ ਹੈਗੇ ਵਾਪਸ ਡਾਊਨ ਹੋਣ ਦੇ?
ਹੂੰ ਹੂੰ ਰੀਅਕਰੈਂਸ ਦੇ ਚਾਂਸ ਸਿਰਫ ਤਾਂ ਹੁੰਦੇ ਜੇ ਪਿੱਛੇ ਕੋਰਨੀਆ ਬਹੁਤ ਜ਼ਿਆਦਾ ਥਿਨ ਰਹਿ ਜਾਵੇ, ਪਰ ਉਹ ਅੱਜ ਕੱਲ੍ਹ ਅਸੀਂ ਸਾਰਾ ਮੈਜਰਮੈਂਟਸ ਕਰਕੇ ਪੂਰਾ ਸ਼ੋਰ ਹੋ ਕੇ ਵੀ ਨਹੀਂ ਹੋਏਗੀ ਪ੍ਰੋਬਲਮ ਤਾਂ ਹੀ ਕਰੀਦਾ।
ਹੂੰ।
ਉਸ ਤੋਂ ਬਾਅਦ ਜਿੱਦਾਂ ਸਮਝ ਲਓ ਵੀਹ ਸਾਲ ਦੀ ਏਜ 'ਚ ਕਿਸੇ ਨੇ ਆਪਰੇਸ਼ਨ ਕਰਵਾ ਲਿਆ, ਉਹਨੂੰ ਚਾਲੀ ਪੰਤਾਲੀ ਸਾਲ ਦੀ ਏਜ 'ਚ ਉਮਰ ਦੇ ਅਕੋਰਡਿੰਗਲੀ ਜਿਹੜੀ ਐਨਕ ਲੱਗਣੀ ਹੈ ਨੇੜੇ ਦੀ ਜਾਂ ਕੁਛ, ਉਹ ਤਾਂ ਲੱਗਣੀ ਹੈ।
ਜੀ ਜੀ ਜੀ। ਅੱਛਾ, ਉਹ ਲੱਗਣੀ ਲੱਗਣੀ ਹੈ
ਉਹ ਵਿੱਚ ਜਿਹੜਾ ਤੁਹਾਡਾ ਟਾਈਮ ਪੀਰੀਅਡ ਸਮਝ ਲਓ ਵੀਹ ਤੋਂ ਲੈ ਕੇ ਪੰਤਾਲੀ ਪੰਤਾਲੀ ਸਾਲ ਦੀ ਏਜ ਦੇ ਵਿੱਚ ਵੀਹ ਪੱਚੀ ਸਾਲ ਮਿਲ ਗਏ, ਉਹ ਤੁਹਾਡਾ ਐਨਕ ਤੋਂ ਬਿਨਾਂ ਤੁਹਾਡੇ ਨਿਕਲ ਜਾਏਗਾ।
ਵੀਹ ਪੱਚੀ ਸਾਲ ਦਾ। ਹੂੰ। ਉਹ ਤੁਹਾਡੇ ਬਿਨਾਂ ਐਨਕ ਦੇ ਬਿਨਾਂ ਐਨਕ ਦੇ ਗੁਜ਼ਾਰਾ ਹੋ ਗਿਆ।
ਹਾਂਜੀ ਹਾਂਜੀ,
ਠੀਕ ਹੈ ਡਾਕਟਰ ਸਾਹਿਬ, ਮਤਲਬ ਏਜ ਰਿਲੇਟਡ ਪ੍ਰੋਬਲਮ ਤਾਂ ਰਹਿਣੀ ਰਹਿਣੀ।
ਆਣੀ ਆਣੀ ਹੈ। ਹਾਂਜੀ।
ਕਈ ਲੋਕਾਂ ਨੂੰ ਇਹ ਹੋ ਜਾਂਦਾ ਕਿ ਅਸੀਂ ਆਪਰੇਸ਼ਨ ਕਰਾ ਲਿਆ, ਹੁਣ ਸਾਡੀ ਸਾਰੀ ਉਮਰ ਸਾਡੀ ਆਈਸਾਈਟ ਨਹੀਂ ਬਦਲਣੀ।
ਨਹੀਂ, ਹੁਣ ਮੰਨ ਲਓ ਆਈ ਸੀ ਐਲ ਵੀ ਪਾਤਾ ਸੀ, ਅੱਖ 'ਚ ਲੈਂਸ ਪਾਤਾ, ਕੱਲ੍ਹ ਨੂੰ ਉਹਦੇ ਚਿੱਟਾ ਮੋਤੀਆ ਹੋਣਾ, ਉਦੋਂ ਫਿਰ ਉਹ ਦੋਨੋਂ ਲੈਂਸ ਕੱਢ ਕੇ ਫਿਰ ਸਾਫ਼ ਲੈਂਸ ਪਾਇਆ ਜਾ ਸਕਦਾ।
ਜੀ ਜੀ। ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਗੱਲ ਹੁੰਦੀ ਹੈ ਸਕੁਇੰਟ, ਜਿਹਨੂੰ ਆਪਾਂ ਭੈਂਗਾਪਨ ਕਹਿੰਦੇ ਹਾਂ।
ਹਾਂਜੀ।
ਇਹ ਭੈਂਗਾਪਨ ਕਿਉਂ ਹੁੰਦਾ, ਇਸ ਤੋਂ ਕਿਵੇਂ ਬਚਿਆ ਜਾ ਸਕਦਾ, ਜਾਂ ਹੋ ਗਿਆ ਤਾਂ ਉਹਦਾ ਕਿਸ ਤਰ੍ਹਾਂ ਉਹਦਾ ਇਲਾਜ ਹੋ ਸਕਦਾ?
ਹੂੰ ਹੂੰ ਭੈਂਗਾਪਨ ਦਾ ਸਭ ਤੋਂ ਜਿਹੜਾ ਬਹੁਤ ਹੀ ਇੰਪੋਰਟੈਂਟ ਕਾਰਨ ਹੈ, ਉਹ ਹੈ ਕਿ ਕਈ ਵਾਰੀ ਅੱਖਾਂ 'ਚ ਨੰਬਰ ਹੁੰਦਾ, ਮਾਈਨਸ ਜਾਂ ਪਲੱਸ, ਉਹ ਨੰਬਰ ਅਨਨੋਟਿਸ ਰਹਿ ਜਾਂਦਾ, ਉਹਦੇ ਕਰਕੇ ਅੱਖਾਂ ਸਕੁਇੰਟ ਕਰਨ ਲੱਗ ਪੈਂਦੀਆਂ।
ਜੀ। ਹੂੰ
ਅੱਖਾਂ ਜਾਂ ਤਾਂ ਅੰਦਰ ਨੂੰ ਚਲੇ ਜਾਂਦੀਆਂ ਜਾਂ ਬਾਹਰ ਨੂੰ ਚਲੇ ਜਾਂਦੀਆਂ, ਠੀਕ ਹੈ।
ਹੂੰ
ਜਾਂ ਫਿਰ ਮੰਨ ਲਓ ਇੱਕ ਅੱਖ ਤੁਹਾਡੀ ਠੀਕ ਹੈ, ਇੱਕ ਅੱਖ 'ਚ ਨੰਬਰ ਹੈ, ਉਹ ਅੱਖ ਯੂਜ਼ਲੀ ਕੀ ਹੁੰਦੇ ਆ, ਬਾਹਰ ਨੂੰ ਚਲੇ ਜਾਂਦੀ, ਡਾਇਵਰਜ ਕਰ ਜਾਂਦੀ ਹੈ।
ਯਾਨੀ ਕਿ ਸਿਰਫ ਲਾਪਰਵਾਹੀ ਕਰਕੇ ਹੁੰਦਾ ਜੀ?
ਲਾਪਰਵਾਹੀ ਕਰਕੇ ਵੀ ਹੁੰਦਾ ਸਕਿੰਟ।
ਹੂੰ
ਜੇ ਆਪਾਂ ਨਜ਼ਰ ਟੈਸਟ ਕਰਾ ਕੇ ਪ੍ਰੋਪਰ ਨੰਬਰ ਦੀ ਐਨਕ ਨਹੀਂ ਲਵਾਉਂਦੇ ਤਾਂ ਸਾਨੂੰ ਟੀਰਾਪਨ ਹੋ ਜਾਂਦਾ।
ਟੈਸਟ ਨਹੀਂ ਕਰਾਈ ਤੇ। ਜੀ ਜੀ ਜੀ।
ਨੱਬੇ ਅੱਸੀ ਨੱਬੇ ਪਰਸੈਂਟ ਟੀਰੇਪਨ ਸਿਰਫ ਇਸੇ ਕਰਕੇ ਹੋ ਜਾਂਦੇ ਹੈ ਕਿ ਅਸੀਂ ਆਪਣੀ ਆਈਸਾਈਟ ਪ੍ਰੋਪਰ ਚੈੱਕ ਕਰਾ ਕੇ ਉਹਨੂੰ ਨੰਬਰ ਨੂੰ ਪ੍ਰੋਪਰ ਨੰਬਰ ਨੂੰ ਨਹੀਂ ਲਗਾਉਂਦੇ, ਮੈਨੇਜ ਨਹੀਂ ਕਰਦੇ।
ਹੂੰ ਮੈਨੇਜ ਨਹੀਂ ਕੀਤਾ ਹੁੰਦਾ। ਜੀ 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 ਜੀ।
ਹਾਂ,
ਤੇ ਡਾਕਟਰ ਸਾਹਿਬ, ਸਕੁਇੰਟ ਇੱਕ ਵਾਰੀ ਹੋ ਗਿਆ, ਫਿਰ ਉਹਦਾ ਕੀ ਹੱਲ ਹੈ?
ਕਈ ਵਾਰੀ ਜਿਹੜਾ ਸਕਿੰਟ ਹੈ ਉਹ ਕਿਸੇ ਮਸਲ ਦਾ ਪੈਰਾਲਿਸਿਸ ਹੋ ਜਾਂਦਾ ਹੈ, ਜਾਂ ਕੋਈ ਇੱਕ ਮਸਲ ਸਟਰੋਂਗ ਹੁੰਦਾ, ਇੱਕ ਵੀਕ ਹੁੰਦਾ, ਮਸਕੂਲਰ ਇੰਬੈਲੈਂਸ ਕਹਿੰਦੇ ਆ ਉਹਨੂੰ, ਉਹਦੇ ਕਰਕੇ ਵੀ ਸਕਿੰਟ ਹੋ ਜਾਂਦਾ, ਟੀਰਾਪਨ।
ਹੂੰ ਹੂੰ
ਉਹ ਫਿਰ ਅਸੀਂ ਆਪਰੇਸ਼ਨ ਕਰਕੇ ਜਿਹੜਾ ਮਸਕੂਲਰ ਇੰਬੈਲੈਂਸ ਹੈ, ਜਿਹੜੀ ਸਾਡੀ ਆਈ ਬਾਲ ਹੈ, ਚਾਰ ਮਸਲਸ ਨੇ ਉੱਪਰ ਨੀਚੇ ਸਾਈਡਾਂ 'ਤੇ, ਇਹ ਅਸੀਂ ਇਹਨਾਂ ਦਾ ਜਿਹੜਾ ਮਸਕੂਲਰ ਇੰਬੈਲੈਂਸ ਹੈ ਉਹਨੂੰ ਖਤਮ ਕਰਕੇ ਅੱਖ ਨੂੰ ਸਿੱਧਾ ਕਰ ਦਈਦਾ ਆਪਰੇਸ਼ਨ ਦੇ ਨਾਲ।
ਹੂੰ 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 ਅੱਛਾ ਜੀ ਜੀ। ਇਹ ਤੁਸੀਂ ਆਪਰੇਸ਼ਨ ਨਾਲ,
ਇਹ ਆਪਰੇਸ਼ਨ ਨਾਲ ਹੁੰਦਾ।
ਯਾਨੀ ਭੈਂਗਾਪਨ ਆਪਰੇਸ਼ਨ ਨਾਲ ਪਰਮਾਨੈਂਟ ਠੀਕ ਹੋ ਜਾਂਦਾ ਹੈ?
ਹਾਂਜੀ, ਹੋ ਜਾਂਦਾ।
ਮਤਲਬ ਭੈਂਗੇਪਨ।
ਨੀਅਰ ਨੈਚੁਰਲ, ਮਤਲਬ ਬਿਲਕੁਲ ਕੁਦਰਤੀ ਚੀਜ਼ ਤਾਂ ਨਹੀਂ ਬਣਾ ਸਕਦੇ, ਪਰ ਇਹ ਹੈ ਵੀ ਨੀਅਰ ਨੈਚੁਰਲ ਅਸੀਂ ਕਾਸਮੈਟਿਕਲੀ ਉਹਨੂੰ।
ਜੀ ਜੀ ਜੀ। ਮਤਲਬ ਕਾਫੀ ਹੱਦ ਤੱਕ ਇਹਦਾ ਹੱਲ ਹੋ ਜਾਂਦਾ ਹੈ।
ਹਾਂਜੀ ਹਾਂਜੀ
ਡਾਕਟਰ ਸਾਹਿਬ, ਇੱਕ ਲੋਕ ਕੰਟੈਕਟ ਲੈਂਸਸ ਯੂਜ਼ ਕਰਦੇ ਆਈਸਾਈਟ ਵਾਸਤੇ, ਉਹ ਕਿੰਨੇ ਕੁ ਰਿਕਮੈਂਡੇਬਲ ਨੇ?
ਹਾਂਜੀ।
ਕੰਟੈਕਟ ਯੂਜ਼ ਕਰਨੇ ਚਾਹੀਦੇ?
ਕੰਟੈਕਟ ਲੈਂਸਿਸ ਜਿੱਦਾਂ ਹੁਣ ਅੱਜ ਕੱਲ੍ਹ ਤਾਂ ਤੁਹਾਨੂੰ ਦੱਸਿਆ ਲੇਸਿਕ ਲੇਜ਼ਰ ਆਈ ਸਰਜਰੀ ਜਾਂ ਆਈ ਸੀ ਐਲ ਐਨਕ ਦਾ ਨੰਬਰ ਉਤਾਰਨ ਲਈ ਆ ਗਏ ਹੈ।
ਹੂੰ ਹੂੰ
ਇਸ ਤੋਂ ਪਹਿਲਾਂ ਕੀ ਹੁੰਦਾ ਸੀਗਾ ਕਿ ਇਹ ਜਦੋਂ ਟੈਕਨੀਕਸ ਬਹੁਤੀਆਂ ਜ਼ਿਆਦਾ ਡਿਵੈਲਪ ਨਹੀਂ ਸੀਗੀਆਂ, ਐਨਕ ਉਤਾਰਨ ਲਈ ਕਾਸਮੈਟਿਕਲੀ ਅੱਖ ਦੇ ਉੱਤੇ ਜਿਹੜਾ ਨੰਬਰ ਹੁੰਦਾ ਸੀ ਕੰਟੈਕਟ ਲੈਂਸ ਲਗਾ ਲੈਂਦੇ ਸੀਗੇ।
ਹੂੰ ਹੂੰ ਹੂੰ
ਜਾਂ ਅੱਜ ਕੱਲ੍ਹ ਵੀ ਇੱਕ ਪ੍ਰੋਬਲਮ ਹੁੰਦੀ ਕੈਰੇਟੋਕੋਨਸ, ਉਹ 'ਚ ਕੀ ਹੁੰਦਾ, ਕੋਰਨੀਆ ਜਿਹੜੀ ਹੈ ਕੋਨ ਸ਼ੇਪ ਹੁੰਦੀ ਹੈ, ਰਾਊਂਡ ਨਹੀਂ ਹੁੰਦੀ।
ਅੱਛਾ ਜੀ। ਅੱਛਾ ਜੀ।
ਉਹਨੂੰ ਅਸੀਂ ਰਾਊਂਡ ਸ਼ੇਪ ਦੇਣ ਲਈ ਰਿਜਿਡ ਕੰਟੈਕਟ ਲੈਂਸ ਲਗਾਉਣਾ ਜ਼ਰੂਰੀ ਹੁੰਦਾ।
ਜੀ।
ਅਤੇ ਇਹ ਜਿਹੜੇ ਕੰਟੈਕਟ ਲੈਂਸਿਸ ਨੇ, ਇਹ ਜੇ ਅਸੀਂ ਲਾਉਂਦੇ ਹਾਂ ਜਾਂ ਲਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੀ ਸਫਾਈ ਦਾ, ਜਦੋਂ ਵੀ ਲੈਂਸ ਲਾਉਣਾ ਉਤਾਰਨਾ, ਸਾਬਣ ਨਾਲ ਹੱਥ ਧੋਣੇ ਚਾਹੀਦੇ ਹੈ, ਮਤਲਬ ਪ੍ਰੋਪਰ ਹਾਈਜੀਨਿਕ ਕੰਡੀਸ਼ਨ ਮੇਨਟੇਨ ਕਰਕੇ ਲੈਂਸ ਲਗਾਉਣਾ ਚਾਹੀਦਾ।
ਹੂੰ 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 ਜੀ।
ਠੀਕ ਹੈ। ਉਹਦੇ ਵਿੱਚ ਲੈਂਸ ਡਰਾਈਨੈਸ ਕਰਦੇ ਆ ਕੋਈ ਨਾ ਕੋਈ ਲੁਬਰੀਕੇਟਿੰਗ ਆਈ ਡਰੋਪਸ, ਜੇ ਲੈਂਸ ਕਰਕੇ ਇਨਫੈਕਸ਼ਨ ਹੋਈ ਹੈ ਤਾਂ ਡਾਕਟਰ ਨੂੰ ਦਿਖਾ ਕੇ ਐਂਟੀਬਾਇਓਟਿਕ ਡਰੋਪਸ ਉਹ ਨਾਲੋਂ ਨਾਲ ਤੁਹਾਨੂੰ ਚੈੱਕ ਕਰਾਉਂਦੇ ਰਹਿਣਾ ਚਾਹੀਦਾ।
ਹੂੰ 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 ਡਾਕਟਰ ਸਾਹਿਬ, ਅੱਜ ਕੱਲ੍ਹ ਸਾਰੇ ਹੀ ਕੰਮ ਕੰਪਿਊਟਰਾਈਜ਼ਡ ਹੋ ਗਏ ਹੈ, ਹੈ ਨਾ ਜੀ?
ਹਾਂਜੀ
ਟੈਲੀਵਿਜ਼ਨਸ ਦੇ ਸ਼ੋਜ਼ ਬੜੇ ਪਪੂਲਰ ਹੋ ਗਏ ਹੈ।
ਹਾਂਜੀ।
ਅਸੀਂ ਇੰਨੀਆਂ ਜ਼ਿਆਦਾ ਅੱਖਾਂ 'ਤੇ ਪ੍ਰੈਸ਼ਰ ਪਾਉਂਦੇ ਹਾਂ ਕੰਪਿਊਟਰ ਨਾਲ ਜਾਂ ਟੈਲੀਵਿਜ਼ਨ ਨਾਲ, ਉਹਨਾਂ ਦਾ ਕੋਈ ਪ੍ਰਭਾਵ ਸਾਡੇ 'ਤੇ ਕੀ ਹੁੰਦਾ?
ਹੂੰ ਹੂੰ। ਇਸ ਜਿਹੜੀ ਤੁਸੀਂ ਚੀਜ਼ ਪੁੱਛੀ ਹੈ, ਇਹਨੂੰ ਅਸੀਂ ਮੈਡੀਕਲ ਟਰਮ 'ਚ ਕੰਪਿਊਟਰ ਵਿਜ਼ਨ ਸਿੰਡਰਮ ਕਹਿੰਦੇ ਹਾਂ। computer vision syndrome ਇਹ ਪਿਛਲੇ ਕੁਝ ਸਮੇਂ ਤੋਂ ਬਹੁਤ ਜ਼ਿਆਦਾ ਵੱਧ ਗਿਆ।
Computer vision syndrome ਜੀ। ਹੂੰ
ਸਭ ਤੋਂ ਜਿਹੜਾ ਜ਼ਿਆਦਾ ਇਹਦਾ ਕਾਰਨ ਹੈਗਾ ਡਰਾਈਨੈਸ।
ਹੂੰ
ਡਰਾਈਨੈਸ ਹੁੰਦੀ ਹੈ ਜਿੱਦਾਂ ਤੁਸੀਂ ਇੱਕ ਟੱਕ ਕੰਪਿਊਟਰ ਵੱਲ ਦੇਖ ਰਹੇ ਆ, ਠੀਕ ਹੈ, ਬਹੁਤ ਨੇੜੇ ਹੈ ਕੰਪਿਊਟਰ, ਬਹੁਤਾ ਦੂਰ ਨਹੀਂ ਹੈਗਾ, ਅਤੇ ਉਹਦੇ ਨਾਲ ਕੀ ਹੈ, ਸਾਡੀਆਂ ਅੱਖਾਂ ਦੇ ਟੀਅਰ ਫਿਲਮ ਜਿਹੜੀ ਹੈ ਉਹ ਬ੍ਰੇਕ ਹੋ ਜਾਂਦੀ, ਸੁੱਕ ਜਾਂਦੀ ਹੈ, ਟੀਅਰ ਗਲੈਂਡ ਸਟਿਮੂਲੇਟ ਹੋ ਜਾਂਦੇ, ਅੱਖਾਂ 'ਚ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਸਟ੍ਰੈਸ ਸਟ੍ਰੇਨ ਪੈਣਾ ਸ਼ੁਰੂ ਹੋ ਜਾਂਦਾ, ਹੈਡੇਕ ਸ਼ੁਰੂ ਹੋ ਜਾਂਦੀ ਹੈ।
ਜੀ ਜੀ। ਹੂੰ ਹੂੰ ਹੂੰ
ਅਸੀਂ ਨੈਕ ਜ਼ਿਆਦਾ ਬੈਂਡ ਕਰਦੇ ਹਾਂ, ਸਰਵਾਈਕਲ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਡੇਕ, ਅੱਖਾਂ ਦਾ ਥੱਕ ਜਾਣਾ, ਕੰਪਿਊਟਰ ਨਾਲ ਰਿਲੇਟਡ ਹੈ।
ਹੂੰ ਹੂੰ
ਉਹਦੇ ਤੋਂ ਬਚਾਅ ਲਈ ਜਿਹੜੀਆਂ ਅਸੀਂ ਦੋ ਤਿੰਨ ਚੀਜ਼ਾਂ ਰਿਕਮੈਂਡ ਕਰਦੇ ਹਾਂ, ਇੱਕ ਤਾਂ it should be at some adequate distance, ਪ੍ਰੋਪਰ ਉਹਦਾ ਡਿਸਟੈਂਸ ਮੇਨਟੇਨ ਕਰਕੇ ਰੱਖੋ।
ਜੀ। ਉਹੀ ਵੀਹ ਸੈਂਟੀਮੀਟਰ ਤੁਸੀਂ ਦੱਸਿਆ ਸੀ ਵੀ ਘੱਟ ਤੋਂ ਘੱਟ ਹੋਵੇ।
ਹਾਂਜੀ ਹਾਂਜੀ, ਅਤੇ ਉਹ ਫੁੱਟ ਸਵਾ ਫੁੱਟ ਦੀ ਦੂਰੀ 'ਤੇ ਰੱਖੋ ਤੁਸੀਂ।
ਜੀ ਜੀ
ਬਾਕੀ ਜਿਹੜਾ ਹੈਗਾ ਤੁਹਾਡਾ ਆਪਣਾ ਅੱਖਾਂ ਨੂੰ ਬਾਰ-ਬਾਰ ਅਸੀਂ ਬਲਿੰਕਿੰਗ, ਫਰੀਕੁਐਂਟ ਬਲਿੰਕਿੰਗ ਨੂੰ ਭੁੱਲ ਜਾਂਦੇ ਹਾਂ। ਜਦੋਂ ਅਸੀਂ ਇੱਕ ਟੱਕ ਦੇਖਦੇ ਹਾਂ ਨਾ, ਫਰੀਕੁਐਂਟ ਬਲਿੰਕਿੰਗ ਕਰਨੀ ਚਾਹੀਦੀ ਹੈ ਅੱਖਾਂ ਦੀ।
ਜੀ।
ਔਰ ਜਿੱਦਾਂ ਪੰਦਰਾਂ ਵੀਹ ਮਿੰਟ ਕੰਮ ਕੀਤਾ, ਦੂਰ ਜ਼ਰੂਰ ਦੇਖਣਾ ਚਾਹੀਦਾ ਪੰਦਰਾਂ ਵੀਹ ਮਿੰਟ ਬਾਅਦ।
ਬਹੁਤ ਜ਼ਰੂਰੀ ਗੱਲ ਦੱਸ ਰਹੇ ਹੋ ਤੁਸੀਂ, ਬਲਿੰਕਿੰਗ ਕਰਨੀ ਚਾਹੀਦੀ ਹੈ। ਉਹ ਬਲਿੰਕਿੰਗ ਕੀ ਹੁੰਦੀ ਉਹਦੇ ਬਾਰੇ ਵੀ ਮੈਂ ਤੁਹਾਡੇ ਤੋਂ ਜਾਣਕਾਰੀ ਲਵਾਂਗਾ।
ਹੂੰ ਹੂੰ
ਇੱਕ ਦਰਸ਼ਕ ਸਾਡੇ ਵਿਹੜੇ ਵਿੱਚ।
ਹਾਂਜੀ।
ਹਾਂਜੀ, ਕੌਣ ਬੋਲ ਰਹੇ ਜੀ?
ਹਾਂਜੀ, ਤੇਰਾਂ ਸਾਲ ਦਾ ਬੱਚਾ ਜੀ ਆਪਣਾ, ਬਰਨਾਲਾ ਜ਼ਿਲ੍ਹੇ ਤੋਂ ਬੋਲਦੇ ਹਾਂ ਅਸੀਂ, ਸ਼ੇਰ ਸਿੰਘ ਨਾਮ ਆ ਮੇਰਾ।
ਜੀ ਜੀ ਸ਼ੇਰ ਸਿੰਘ ਜੀ, ਤੇਰਾਂ ਸਾਲ ਦਾ ਤੁਹਾਡਾ ਬੱਚਾ ਹੈ ਜੀ, ਸਵਾਲ ਕਰੋ।
ਹਾਂਜੀ ਹਾਂਜੀ, ਉਹਦੇ ਨਿਗਾਹ ਢਾਈ ਨੰਬਰ ਐਨਕ ਲੱਗੀ ਹੈ ਜੀ ਉਹਦੇ।
ਤੁਹਾਡੀ ਗੱਲ ਸਮਝ ਨਹੀਂ ਆਈ, ਦੁਬਾਰਾ ਬੋਲੋ।
ਢਾਈ ਨੰਬਰ ਐਨਕ ਲੱਗ ਗਈ ਜੀ ਬੱਚੇ, ਤੇਰਾਂ ਸਾਲ ਦਾ ਬੱਚਾ ਹੈ।
ਤੇਰਾਂ ਸਾਲ ਦਾ ਬੱਚਾ, ਪ੍ਰੋਬਲਮ ਕੀ ਹੈ?
ਢਾਈ ਸਾਲ ਦੇ ਉਹਨੂੰ ਕੋਈ ਪ੍ਰੋਬਲਮ ਨਹੀਂ ਜੀ, ਠੀਕ ਠਾਕ ਹੈ, ਬਿਲਕੁਲ ਸਿਹਤ ਠੀਕ ਹੈ।
ਡਾਕਟਰ ਸਾਹਿਬ ਸਮਝ ਆਈ ਤੁਹਾਨੂੰ ਕੁਝ ਕਲੀਅਰ?
ਨਹੀਂ, ਤੁਹਾਡੀ ਗੱਲ ਸਮਝ ਨਹੀਂ ਆ ਰਹੀ ਜੀ।
ਤੁਸੀਂ ਥੋੜਾ ਜਿਹਾ ਫੋਨ ਥੋੜਾ ਦੂਰ ਕਰਕੇ ਗੱਲ ਕਰੋ, ਆਪਣੇ ਟੀਵੀ ਸੈੱਟ ਦੀ ਆਵਾਜ਼ ਨੂੰ ਬਿਲਕੁਲ ਬੰਦ ਕਰ ਦਿਓ।
ਟੀਵੀ ਸੈੱਟ ਤਾਂ ਬੰਦ ਹੈ ਜੀ। ਤੇਰਾਂ ਸਾਲ ਤੇਰਾਂ ਸਾਲ ਦਾ ਬੱਚਾ ਆਪਣਾ,
ਹਾਂ, ਹੁਣ ਬੋਲੋ। ਐਨੀ ਗੱਲ ਸਮਝ ਆ ਗਈ, ਤੇਰਾਂ ਸਾਲ ਦਾ ਬੱਚਾ। ਅੱਗੇ ਆਪਣਾ ਸਵਾਲ ਆਰਾਮ ਨਾਲ ਦੱਸੋ।
ਢਾਈ ਦੀ ਐਨਕ ਲੱਗੀ ਆ ਉਹਦੇ, ਢਾਈ ਨੰਬਰ।
ਢਾਈ ਨੰਬਰ ਦੀ ਐਨਕ ਹੈ।
ਹਾਂਜੀ
ਹਾਂ,
ਅੱਛਾ ਜੀ, ਉਹਦੇ ਬਾਰੇ ਪੁੱਛਣਾ ਚਾਹੁੰਦੇ ਵੀ ਕੀ ਹੱਲ ਹੈ?
ਹਾਂਜੀ ਹਾਂਜੀ, ਉਹਦੇ ਬਾਰੇ ਕੀ ਹੱਲ ਆ ਉਹਦਾ?
ਅੱਛਾ, ਢਾਈ ਨੰਬਰ ਦੀ ਐਨਕ
ਉਹਦਾ ਜਿਹੜਾ ਹੁਣ ਇਸ ਵੇਲੇ ਤੇਰਾਂ ਸਾਲ ਦੀ ਉਮਰ 'ਚ ਢਾਈ ਨੰਬਰ ਲੱਗਾ ਹੈ ਨਾ, ਉਹ ਇੱਦਾਂ ਹੀ ਰਹਿਣਾ।
ਜੀ,
ਉਹ ਜਿਉਂ-ਜਿਉਂ ਉਮਰ ਵਧੇਗੀ ਉਹ ਤਿੰਨ ਸਾਢੇ ਤਿੰਨ ਤੱਕ ਹੋ ਸਕਦਾ। ਜਿੱਦਾਂ ਜਿੱਦਾਂ ਬਾਡੀ ਗਰੋ ਕਰਦੀ ਹੈ ਨਾ, ਅਤੇ ਉਹ ਥੋੜ੍ਹਾ ਵੱਧ ਸਕਦਾ।
ਯਾਨੀ ਵੀਹ ਵੀਹ ਤੱਕ। ਜੀ ਜੀ ਜੀ
ਜੇ ਪਲੱਸ ਵਾਲਾ ਨੰਬਰ ਹੈ, ਥੋੜ੍ਹਾ ਘੱਟ ਵੀ ਸਕਦਾ।
ਜੀ।
ਅਤੇ ਉਹ ਜਦੋਂ ਬੱਚਾ ਅਠਾਰਾਂ ਜਾਂ ਵੀਹ ਸਾਲ ਦੀ ਏਜ ਟੱਪ ਗਿਆ, ਫਿਰ ਜੇ ਤੁਸੀਂ ਚਾਹੁੰਦੇ ਆ, ਵੈਸੇ ਤਾਂ ਐਨਕ ਵੀ ਠੀਕ ਰਹਿੰਦੀ ਹੈ, ਇਹ ਨਹੀਂ ਵੀ ਐਨਕ ਮਾੜੀ ਚੀਜ਼ ਹੈ, ਐਨਕ ਵੀ ਲਗਾਈ ਰੱਖ ਸਕਦਾ।
ਹੂੰ ਹੂੰ
ਜੇ ਬੱਚਾ ਚਾਹੁੰਦਾ ਨਹੀਂ ਮੈਂ ਐਨਕ ਲਾਉਣੀ ਪਸੰਦ ਨਹੀਂ ਕਰਦਾ, ਅਤੇ ਵੀਹ ਸਾਲ ਦੀ ਏਜ 'ਚ ਜਾ ਕੇ ਉਹਦਾ ਲੇਜ਼ਰ ਦੇ ਨਾਲ ਆਪਰੇਸ਼ਨ ਹੋ ਸਕਦਾ।
ਹੂੰ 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 ਯਾਨੀ ਵੀਹ ਸਾਲ ਤੱਕ ਵੇਟ ਕਰੋ ਜੇ ਤੁਸੀਂ ਐਨਕ ਨਹੀਂ ਲਗਾਣੀ ਤਾਂ, ਅਦਰਵਾਈਜ਼ ਐਨਕ ਲਗਾ ਕੇ ਰੱਖੋ ਤਾਂ ਸ਼ਾਇਦ ਢਾਈ ਢਾਈ ਨੰਬਰ ਢਾਈ ਤੇ ਵੀ ਟਿਕਿਆ ਰਹਿ ਸਕਦਾ।
ਹਾਂਜੀ ਹਾਂਜੀ ਹਾਂਜੀ, ਢਾਈ 'ਤੇ ਵੀ ਟਿਕਿਆ ਰਹਿ ਸਕਦਾ, ਵੱਧ ਵੀ ਸਕਦਾ।
ਡਾਕਟਰ ਸਾਹਿਬ, ਬੜੀ ਜ਼ਰੂਰੀ ਗੱਲ ਤੁਸੀਂ ਦੱਸ ਰਹੇ ਸੀ, ਕੰਪਿਊਟਰਾਈਜ਼ ਜ਼ਮਾਨਾ ਹੋਣ ਕਰਕੇ ਸਾਡੀਆਂ ਨਜ਼ਰਾਂ ਕੰਪਿਊਟਰ ਤੇ ਲੱਗੀਆਂ ਰਹਿੰਦੀਆਂ।
ਹਾਂਜੀ
ਇੱਕ ਤਾਂ ਤੁਸੀਂ ਦੱਸਿਆ ਕਿ ਉਹ ਵੀਹ ਇੰਚਸ ਕਰੀਬ ਕਰੀਬ ਦੂਰ ਹੋਣਾ ਚਾਹੀਦਾ, ਫੁੱਟ ਸਵਾ ਫੁੱਟ ਘੱਟ ਤੋਂ ਘੱਟ ਦੂਰ ਹੋਣਾ ਚਾਹੀਦਾ।
ਹਾਂਜੀ ਹੂੰ ਹੂੰ ਹਾਂਜੀ।
ਇੱਕ ਤੁਸੀਂ ਜ਼ਿਕਰ ਕੀਤਾ ਕਿ ਬਲਿੰਕਿੰਗ ਕਰਨੀ ਚਾਹੀਦੀ ਹੈ, ਉਹ ਕੀ ਚੀਜ਼ ਹੈ ਜੀ?
ਬਲਿੰਕਿੰਗ ਜਿੱਦਾਂ ਸਮਝ ਲਓ ਅਸੀਂ ਇੱਕ ਟੱਕ ਅੱਖਾਂ ਖੋਲ੍ਹ ਕੇ ਹੀ ਦੇਖੀ ਜਾ ਰਹੇ ਹਾਂ, ਦੇਖੀ ਜਾ ਰਹੇ ਹਾਂ, ਕੋਈ ਸਾਡਾ ਪੇਜ ਖੁੱਲ੍ਹਿਆ ਹੋਇਆ ਕੰਪਿਊਟਰ 'ਤੇ, ਅਸੀਂ ਸਾਡੀ ਬਲਿੰਕਿੰਗ ਘੱਟ ਜਾਂਦੀ ਹੈ।
ਜੀ ਜੀ
ਜਦੋਂ ਅਸੀਂ ਇੱਕ ਟੱਕ ਦੇਖਦੇ ਹਾਂ ਨਾ, ਤਾਂ ਬਲਿੰਕਿੰਗ ਘੱਟ ਜਾਂਦੀ ਹੈ। ਅੱਖਾਂ ਨੂੰ ਬਲਿੰਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਟੀਅਰ ਜਿਹੜੇ ਹੈ ਉਹ ਤਾਂ ਹੀ ਉੱਤੇ ਅੱਖਾਂ 'ਤੇ ਫਿਲਮ ਬਣਾਉਣਗੇ ਜੇ ਆਪਾਂ ਬਲਿੰਕਿੰਗ ਕਰਾਂਗੇ।
ਜੀ। ਯਾਨੀ ਅੱਖਾਂ ਹਮੇਸ਼ਾ ਗਿੱਲੀਆਂ ਰਹਿਣੀਆਂ ਚਾਹੀਦੀਆਂ।
ਹਾਂ ਹਾਂ, ਗਿੱਲੀਆਂ ਰਹਿਣੀਆਂ ਚਾਹੀਦੀਆਂ। ਜਿੱਦਾਂ ਸਾਡੇ ਮੂੰਹ 'ਚ ਪਾਣੀ ਬਣਦਾ ਨਾ, ਸਲਾਈਵਾ, ਉੱਦਾਂ ਹੀ ਅੱਖਾਂ 'ਚ ਟੀਅਰ ਉਹਨੂੰ ਵੈਟ ਰੱਖਦੇ ਨੇ, ਉਹ ਜ਼ਰੂਰੀ ਬਲਿੰਕਿੰਗ।
ਜੀ ਜੀ।
ਔਰ ਸੈਕੰਡਲੀ, ਜਿੱਦਾਂ ਆਪਾਂ ਲਗਾਤਾਰ ਦੇਖ ਰਹੇ ਹਾਂ, ਆਫਟਰ ਸਮ ਟਾਈਮ ਸਾਨੂੰ ਦੂਰ ਜ਼ਰੂਰ ਦੇਖਣਾ ਚਾਹੀਦਾ।
ਹੂੰ
ਪੰਦਰਾਂ ਵੀਹ ਮਿੰਟ ਬਾਅਦ ਦਸ ਪੰਦਰਾਂ ਸੈਕਿੰਡ ਵਾਸਤੇ ਭਾਵੇਂ ਮਿੰਟ ਵਾਸਤੇ ਦੂਰ ਜ਼ਰੂਰ ਦੇਖੋ।
ਜੀ।
ਇਹ ਨਹੀਂ ਵੀ ਤੁਸੀਂ ਲਗਾਤਾਰ ਕੰਪਿਊਟਰ ਤੇ ਘੰਟਿਆਂ ਬੱਧੀ ਕੰਮ ਕਰੀ ਜਾਓ।
ਇੱਕ ਤਾਂ ਵੀਹ ਸੈਂਟੀਮੀਟਰ ਦੂਰੀ ਰੱਖੋ, ਇੱਕ ਅੱਖਾਂ ਨੂੰ ਝਪਕਦੇ ਰਹੋ,
ਹਾਂ, ਇੱਕ ਇਹ ਥੋੜਾ ਜਿਹਾ ਲੋਅਰ ਐਂਗਲ ਤੇ ਰੱਖਣਾ ਚਾਹੀਦਾ, ਉਹਦੇ ਨਾਲ ਅੱਖਾਂ ਘੱਟ ਖੁੱਲਦੀਆਂ, ਐਕਸਪੋਜ਼ਰ ਘੱਟ ਹੁੰਦਾ, ਡਰਾਈਨੈਸ ਘੱਟ ਹੁੰਦੀ ਹੈ।
ਯਾਨੀ ਕਿ ਅੱਧੀਆਂ ਕੁ ਪਲਕਾਂ ਸਾਡੀਆਂ ਬੰਦ ਹੋਣ
ਹਾਂ, ਕੰਪਿਊਟਰ ਸਾਡੀਆਂ, ਹਾਂ, it should be at some lower angle, ਮਤਲਬ ਐਂਗਲ ਨੀਵੀਂ ਹੋਣੀ ਚਾਹੀਦੀ।
ਮਤਲਬ ਜਿਹੜੀ ਚੀਜ਼ ਨੂੰ ਅਸੀਂ ਦੇਖਣਾ ਉਹ ਸਾਡੇ ਤੋਂ ਨੀਵੀਂ ਹੋਣੀ ਚਾਹੀਦੀ ਹੈ, ਸਾਡੀਆਂ ਅੱਖਾਂ ਅੱਧੀਆਂ ਕੁ ਝੁਕੀਆਂ ਰਹਿਣ ਤਾਂ ਕਿ ਟੀਅਰ ਪ੍ਰੋਸੈਸ ਨਾਲ ਨਾਲ ਚੱਲਦੀ ਰਹੇ, ਹੈ ਨਾ ਜੀ?
ਹਾਂਜੀ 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 ਹਾਂਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਬਲਿੰਕਿੰਗ ਦੀ ਗੱਲ ਕੀਤੀ, ਯਾਨੀ ਅੱਖਾਂ ਝਪਕਣੀਆਂ ਬਹੁਤ ਜ਼ਰੂਰੀ ਨੇ, ਤੁਸੀਂ ਇਹ ਵੀ ਦੱਸਿਆ।
ਹੂੰ ਹੂੰ
ਡਾਕਟਰ ਸਾਹਿਬ, ਇੱਕ ਬੜੀ ਇੰਪੋਰਟੈਂਟ ਗੱਲ ਹੈ ਆਈ ਡੋਨੇਸ਼ਨ।
ਹਾਂਜੀ।
ਇਹਦੇ ਬਾਰੇ ਆਮ ਲੋਕਾਂ ਨੂੰ ਇਹ ਅੰਦਾਜ਼ਾ, ਇਹ ਕੋਈ ਮਿਸ ਕਨਸੈਪਟਸ ਬਣੇ ਹੋਏ ਹੈ ਕਿ ਬੰਦੇ ਨੂੰ ਮਰਨ ਤੋਂ ਬਾਅਦ ਉਹਦੀ ਅੱਖ ਕੱਢ ਲਈ ਜਾਂਦੀ ਹੈ।
ਹੂੰ ਹੂੰ
ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਵਿਸਤਾਰ 'ਚ ਦੱਸੋ, ਆਈ ਡੋਨੇਸ਼ਨ ਕੀ ਹੈ?
ਆਈ ਡੋਨੇਸ਼ਨ ਹੁੰਦੀ ਹੈ ਜਿਹੜੀ ਸਾਡੀ ਬਾਹਰਲੀ ਪਰਤ ਹੈ ਕੋਰਨੀਆ, ਇਹਦੇ ਉੱਤੇ ਕਈ ਵਾਰੀ ਕੋਈ ਚਿੱਟਾ ਨਿਸ਼ਾਨ ਪੈ ਜਾਂਦਾ, ਮਤਲਬ ਸਾਰਾ ਅੱਖ ਨਹੀਂ ਚੇਂਜ ਕੀਤੀ ਜਾ ਸਕਦੀ, ਸਿਰਫ ਆਈਨਾ ਜਿਹੜਾ ਪੋਰਸ਼ਨ ਹੈ ਇਹਨੂੰ ਅਸੀਂ ਕੋਰਨੀਆ ਕਹਿੰਦੇ ਹਾਂ।
ਹੂੰ ਜੀ। ਜੀ। ਜੀ।
ਇਹ ਟਰਾਂਸਪੇਰੈਂਟ ਹੁੰਦਾ, ਇਹਦੇ 'ਚ ਬਲੱਡ ਸਪਲਾਈ ਨਹੀਂ ਹੁੰਦੀ।
ਜੀ।
ਇਹ ਅਸੀਂ ਜੇ ਕੋਰਨੀਆ ਦੇ ਉੱਤੇ ਚਿੱਟਾ ਨਿਸ਼ਾਨ ਪੈ ਜਾਏ, ਸਮਝ ਲਓ ਜਿੱਦਾਂ ਘੜੀ ਦਾ ਡਾਇਲ ਖਰਾਬ ਹੋ ਗਿਆ, ਘੜੀ ਭਾਵੇਂ ਪਿੱਛੋਂ ਠੀਕ ਵੀ ਚੱਲ ਰਹੀ ਹੈ, ਉਹ ਡਾਇਲ ਜਿੰਨਾ ਚਿਰ ਅਸੀਂ ਚੇਂਜ ਨਹੀਂ ਕਰਦੇ ਉਨਾ ਚਿਰ ਪਿੱਛੋਂ ਜਿਹੜੀ ਘੜੀ ਦਾ ਕੋਈ ਮਕਸਦ ਨਹੀਂ ਰਹਿ ਜਾਂਦਾ।
ਹੂੰ ਹੂੰ ਬਿਲਕੁਲ ਠੀਕ ਹੈ, ਜੀ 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 ਜੀ।
ਉਹ ਇਸ ਕੋਰਨੀਆ ਨੂੰ ਹੀ ਅਸੀਂ ਚੇਂਜ ਕਰ ਸਕਦੇ ਹਾਂ। ਉਹ ਜਦੋਂ ਕਿਸੇ ਦੀ ਡੈਥ ਹੁੰਦੀ ਹੈ, ਅੱਖਾਂ ਦਾਨ ਦੇ ਦਿੰਦਾ, ਉਹ ਫਿਰ ਕੋਰਨੀਆ ਉਹਦੀ ਓਨੀ ਪੋਰਸ਼ਨ ਕੱਟ ਕੇ ਇੱਥੋਂ ਜਿਹੜਾ ਧੁੰਦਲਾ ਪੋਰਸ਼ਨ ਨੂੰ ਅਸੀਂ ਰਿਮੂਵ ਕਰਕੇ ਟਰਾਂਸਪੇਰੈਂਟ ਪੋਰਸ਼ਨ ਲਗਾ ਦਈਦਾ।
ਹੂੰ ਇੱਕ ਇਹ ਦੱਸੋ ਕਿ ਡੈਥ ਤੋਂ ਕਿੰਨੀ ਦੇਰ ਦੇ ਵਿੱਚ ਵਿੱਚ ਇਹ ਕੋਰਨੀਆ ਕੱਢਣਾ ਹੁੰਦਾ ਹੈ?
It should be done as early as, ਜਿੰਨੀ ਜਲਦੀ ਹੋ ਸਕਦਾ। ਮਤਲਬ ਮੰਨ ਲਓ ਕਿਸੇ ਦੀ ਡੈਥ ਹੋਈ ਹੈ, ਜੇ ਉਹਨੇ ਆਪਣੀ ਲਿਖਤੀ ਰੂਪ 'ਚ ਕਿਹਾ ਹੋਇਆ ਵੀ ਮੈਂ ਅੱਖਾਂ ਦਾਨ ਦੇਣੀ ਹੈ, ਅਤੇ ਧੀਆਂ ਪੁੱਤਰਾਂ ਨੂੰ ਚਾਹੀਦਾ ਜਿੰਨੀ ਜਲਦੀ ਹੋ ਸਕਦਾ ਡਾਕਟਰ ਨੂੰ ਬੁਲਾ ਕੇ, ਕਿਉਂਕਿ ਜਿੰਨੀ ਉਹ ਫਰੈਸ਼ ਅੱਖ ਹੋਏਗੀ ਉਨਾ ਹੀ ਪੇਸ਼ੈਂਟ ਨੂੰ ਵਧੀਆ ਰਿਜ਼ਲਟ ਮਿਲੇਗਾ।
ਜੀ, ਮੈਂ ਡੋਨੇਟ ਕੀਤੀ। ਜੀ ਜੀ ਜੀ। ਵੱਧ ਤੋਂ ਵੱਧ ਕਿੰਨੀ ਦੇਰ ਚ ਕੱਢਿਆ ਜਾ ਸਕਦਾ ਜੀ?
ਚਾਰ ਤੋਂ ਲੈ ਕੇ ਛੇ ਘੰਟੇ। ਜੇ ਬਾਅਦ 'ਚ ਵੀ ਅਸੀਂ ਕੱਢਦੇ ਹਾਂ ਨਾ, ਤਾਂ ਵੀ ਕੋਰਨੀਆ ਕਈ ਵਾਰੀ ਸਾਡੇ ਕੰਮ ਆ ਜਾਂਦੀ ਹੈ, ਪਰ ਉਹ ਫਿਰ ਵਿਜ਼ਨ ਇੰਨੀ ਅੱਛੀ ਨਹੀਂ, ਹਾਂ ਵਿਜ਼ਨ ਨਹੀਂ।
ਪ੍ਰੋਪਰ ਵਿਜ਼ਨ ਨਹੀਂ ਬਣਦਾ। ਡਾਕਟਰ ਸਾਹਿਬ, ਕੋਈ ਲੇਟੈਸਟ ਕੋਈ ਹੋਰ ਟੈਕਨੀਕ ਜਾਂ ਕੋਈ ਸੁਨੇਹਾ ਸਾਡੇ ਦਰਸ਼ਕਾਂ ਨੂੰ ਤੁਸੀਂ ਦੇਣਾ ਚਾਹੋ ਅੱਖਾਂ ਬਾਰੇ?
ਅੱਖਾਂ ਦੇਖੋ ਜੀ ਇੱਕ ਬਹੁਤ ਹੀ ਨਾਜ਼ੁਕ ਅੰਗ ਹੈ।
ਜੀ।
ਇਹਦੇ ਵਿੱਚ ਤੁਹਾਨੂੰ ਕਦੀ ਵੀ ਕੋਈ ਪ੍ਰੋਬਲਮ ਆਉਂਦੀ ਹੈ, ਕਦੀ ਵੀ ਹੈਜ਼ੀਟੇਟ ਨਹੀਂ ਕਰਨਾ ਚਾਹੀਦਾ, ਤੁਹਾਨੂੰ ਜਾ ਕੇ ਡਾਕਟਰ ਨੂੰ ਦਿਖਾਉਣਾ ਚਾਹੀਦਾ, ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ।
ਹੂੰ ਆਪਣੇ ਆਪ ਇਲਾਜ ਨਾ ਕਰੋ, ਡਾਕਟਰ ਨੂੰ ਜ਼ਰੂਰ ਦਿਖਾਓ।
ਹੂੰ ਹੂੰ।
ਜਿਵੇਂ ਕੋਈ ਅੱਖਾਂ ਦੀ ਪ੍ਰੋਬਲਮ ਸ਼ੁਰੂ ਹੁੰਦੀ, ਡਾਕਟਰ ਨੂੰ ਮਿਲੋ। ਪਿਆਰੇ ਦਰਸ਼ਕੋ, ਇਹ ਸੀਗੇ doctor M P S Bhatia. Doctor ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਿਆਰੇ ਦਰਸ਼ਕੋ, ਤੁਸੀਂ ਵੀ ਪ੍ਰੋਗਰਾਮ ਨਾਲ ਜੁੜੇ, ਇਸੇ ਤਰ੍ਹਾਂ ਜੁੜੇ ਰਹੋ dd punjabi ਨਾਲ। ਜਿਉਂਦੇ ਵਸਦੇ ਰਹੋ। ਫਿਰ ਮਿਲਾਂਗੇ। ਨਮਸਕਾਰ।